MRIਆਂ ਨੂੰ ਲਿਆ ਕੇ ਦਿਖਾਈਆਂ ਤੇ ਮੇਰੇ ਤਿੰਨ ਚਾਰ ਮਣਕੇ ਬਿਲਕੁਲ ਫ੍ਰੈਕਚਰ ਸੀ।
ਜੀ।
ਅੰਮ੍ਰਿਤਸਰੋਂ ਮੈਂ ਬਹੁਤ ਡਾਕਟਰਾਂ ਕੋਲ ਇਲਾਜ ਕਰਵਾਇਆ ਵਾ, ਦਵਾਈਆਂ ਵੀ ਦਿੱਤੀਆਂ, ਪੱਟੀਆਂ ਵੀ ਕਰਵਾਈਆਂ ਵਾ, ਪਰ ਉਹ ਥੋੜ੍ਹੀ ਦੇਰ ਲਈ ਫੇਰ ਹੀ ਉਹ ਹਾਲ ਹੋ ਜਾਂਦਾ ਸੀ।
ਅਪਰੇਸ਼ਨ ਕਰ ਦਿੰਦੇ ਆ, ਅਪਰੇਸ਼ਨ ਕਰਕੇ ਵੀ ਤੇਰੀਆਂ ਲੱਤਾਂ ਇੰਨੀਆਂ ਕੁ ਚੱਲਣਗੀਆਂ ਜਿੰਨੀਆਂ ਕੁ ਚੱਲਦੀਆਂ।
ਜੀ।
ਬਲਾ ਕਿ ਮੈਨੂੰ ਦੋ ਬੰਦੇ ਗੱਡੀ 'ਚ ਚੱਕ ਕੇ ਪਾਉਂਦੇ ਸੀ ਤੇ ਚੱਕ ਕੇ ਲਾਹੁੰਦੇ ਸੀ।
ਜੀ।
ਤੇ ਮੈਂ ਕਿਹਾ ਮੈਂ ਫਿਰ ਅਪਰੇਸ਼ਨ ਕਰਾ ਕੇ ਕੀ ਕਰਾਂ ਜੇ ਮੈਨੂੰ ਬੰਦਿਆਂ ਨੇ ਚੱਕ ਚੱਕ ਪਾਉਣਾ ਲਾਹੁਣਾ ਵਾ।
ਜੀ, ਜੀ।
ਕੋਈ ਕੰਪਲੇਨ ਨਹੀਂ ਆਈ ਜਿਹੜਾ ਕਿ ਪੇਸ਼ੈਂਟ ਨਾ ਬਚਿਆ ਹੋਵੇ।
ਜੀ, ਜੀ।
ਤਕਰੀਬਨ ਲੋਕ ਬਚ ਜਾਂਦੇ ਆ।
ਜੀ।
ਮੈਂ ਇਹ ਹੀ ਦੱਸਣਾ ਚਾਹੁੰਦਾ ਸਾਰੇ ਪੇਸ਼ੈਂਟ ਜਿੰਨੇ ਵੀ ਆ ਵੀ ਸਰੀਰ ਦੀ ਵੱਢਾ ਟੁੱਕੀ ਨਾ ਕਰਾਓ, ਇਹ ਮਸਾਂ ਹੀ ਮਿਲਿਆ ਹੈ ਆਪਾਂ ਨੂੰ।
ਔਰ ਅੱਜ ਮੈਂ ਪਹਿਲੇ ਟਾਈਮ ਆਈ, ਅੱਜ ਮੈਂ ਖਲੋਤੀ ਆ।
ਅੱਛਾ ਜੀ।
ਅਸਲ ਮੈਂ ਘਰ 5 ਮਿੰਟ ਵੀ ਨਹੀਂ ਖਲੋ ਸਕਦੀ, ਮੇਰੀ ਸਾਰੀ ਲੱਤ ਹੀ ਪੱਥਰ ਹੋ ਜਾਂਦੀ ਹੈ। ਤੇ ਅੱਜ ਇਹ ਹੈ ਕਿ ਮੈਨੂੰ ਇੰਨੇ ਚਿਰ 'ਚ ਹੁਣ ਮੈਂ ਖਲੋਤੀ, ਬਹੁਤ ਵਧੀਆ ਆਰਾਮ ਮਿਲਿਆ।
ਇਸ ਵੇਲੇ ਮੈਂ ਤਕਰੀਬਨ 80-85% ਠੀਕ ਹਾਂ। ਗੱਡੀ ਗੁੱਡੀ ਮੈਂ ਚਲਾਈ ਫਿਰਦਾ ਦੂਰ ਤਾਈਂ, ਕੋਈ ਚੱਕਰ ਨਹੀਂ, ਜਿੱਥੇ ਮਰਜ਼ੀ ਲੈ ਜਾ।
ਜੀ, ਜੀ।
ਕੱਲਾ ਮੈਂ ਤੁਰਿਆ ਫਿਰਦਾ, ਭਾਵੇਂ ਕਿਲੋਮੀਟਰ ਤਾਈਂ, ਅੱਧਾ ਕਿਲੋਮੀਟਰ ਸਵੇਰੇ, ਅੱਧਾ ਸ਼ਾਮ ਨੂੰ ਮੈਂ ਤੁਰਨਾ।
ਜੀ। ਤਸਵੀਰਾਂ ਤੁਹਾਨੂੰ ਜਿਹੜਾ ਮੱਲਾਂਵਾਲਾ ਤੋਂ ਸਾਂਝੀਆਂ ਕਰ ਰਹੇ ਹਾਂ, ਜਿੱਥੇ ਇੱਕ ਅਜਿਹੇ ਹਸਪੀਟਲ ਨਾਲ ਤੁਹਾਨੂੰ ਰੂਬਰੂ ਕਰਵਾਉਣ ਜਾ ਰਹੇ ਹਾਂ ਜੋ ਅਨੇਕਾਂ ਹੀ ਮਰੀਜ਼ਾਂ ਨੂੰ ਠੀਕ ਕਰ ਚੁੱਕਿਆ ਹੈ, ਜਿਨ੍ਹਾਂ ਨੂੰ ਵੱਡੇ ਵੱਡੇ ਹਸਪੀਟਲਾਂ ਤੋਂ ਜਵਾਬ ਸੀਗਾ, ਅੱਜ ਉਹੀ ਮਰੀਜ਼ ਸਵਸਥ ਹੋਏ ਨੇ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਸਾਰੀ ਗੱਲਬਾਤ, ਸਾਰੀ ਜਾਣਕਾਰੀ ਲਵਾਂਗੇ ਆਪਾਂ। ਡਾਕਟਰ ਸਾਹਿਬ ਸਾਡੇ ਨਾਲ ਮੌਜੂਦ ਨੇ, ਕਾਫੀ ਮਰੀਜ਼ ਵੀ ਇਸ ਜਗ੍ਹਾ ਤੇ ਜਿਹੜੇ ਠੀਕ ਹੋਏ ਨੇ ਉਹ ਪਹੁੰਚੇ ਹੋਏ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ ਕਿਸ ਤਰ੍ਹਾਂ ਦੀ ਜਿਹੜਾ ਉਹਨਾਂ ਨਾਲ ਪਹਿਲਾਂ ਦੀ ਕੰਡੀਸ਼ਨ ਸੀਗੀ ਜਾਂ ਅੱਜ ਜਿਹੜੇ ਹਾਲਾਤਾਂ ਦੇ ਵਿੱਚ ਹੈਗੇ ਨੇ, ਸੁਖੀ ਨੇ ਜਾਂ ਫਿਰ ਦੁਖੀ ਨੇ। ਸੋ ਸਾਰੀ ਗੱਲਬਾਤ ਕਰਾਂਗੇ ਆਪਾਂ। ਡਾਕਟਰ ਸਾਹਿਬ ਨਾਲ ਪਹਿਲਾਂ ਗੱਲਬਾਤ ਕਰ ਲੈਂਦੇ ਹਾਂ, ਸਾਰੀ ਜਾਣਕਾਰੀ ਲੈਂਦੇ ਹਾਂ, ਜਿਹੜਾ ਹਸਪੀਟਲ ਹੈਗਾ ਕਿਸ ਜਗ੍ਹਾ ਮੌਜੂਦ ਹੈ, ਕੀ ਹੈ ਨਾਮ ਡਾਕਟਰ ਸਾਹਿਬ ਦਾ, ਕਿਹੜਾ ਕਿਹੜਾ ਇਲਾਜ ਕਰਦੇ ਨੇ। ਹਾਂਜੀ ਡਾਕਟਰ ਸਾਹਿਬ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਇੱਥੇ ਜੋ ਵੀ ਤੁਹਾਡੀ ਟੀਮ ਪਹੁੰਚੀ ਹੈ, ਮੈਂ ਜੀ ਆਇਆਂ ਕਹਿੰਦਾ ਹਾਂ, ਸਵਾਗਤ ਕਰਦਾ ਹਾਂ। ਔਰ ਬਾਕੀ ਮੈਂ ਕੱਲਾ ਰੀੜ੍ਹ ਦੀ ਹੱਡੀ ਦਾ ਇਲਾਜ ਕਰਦਾ ਔਰ ਜਾਂ ਇੱਕ ਗੋਡਿਆਂ ਦਾ, ਸਰਵਾਈਕਲ ਦਾ।
ਜੀ।
ਔਰ ਕੰਪਲਿਕੇਟਡ ਦਾ ਇਲਾਜ ਮੇਰੇ ਕੋਲ ਹੀ ਨਹੀਂ। ਕੰਪਲਿਕੇਟਡ ਫ੍ਰੈਕਚਰ ਉਹਨੂੰ ਕਹਿ ਦਿੰਦੇ ਆ ਜਿਹੜੀ ਹੱਡੀ ਚੂਰਾ ਚੂਰ ਹੋ ਜਾਣੀ ਆ।
ਜੀ।
ਔਰ ਕੰਪਾਊਂਡ ਫ੍ਰੈਕਚਰ ਉਹਨੂੰ ਕਹਿ ਦਿੰਦੇ ਆ ਜੋ ਹੱਡੀ ਐ ਸੋਟੀ ਵਾਂਗੂ ਟੁੱਟ ਜਾਣੀ, ਜਿਵੇਂ ਰੇਡੀਅਸ ਅਲਨਾ ਹੈ, ਬਾਜੂ ਦੇ ਵਿੱਚ ਦੋ ਹੱਡੀਆਂ, ਜਾਂ ਡੈਲਟੋਇਡ ਮਸਲ ਬੋਨ ਹੈਗੀ ਆ, ਸਿੰਗਲ ਹੱਡੀ, ਜਿਵੇਂ ਇਹਦਾ ਫ੍ਰੈਕਚਰ ਹੋ ਗਿਆ, ਮੰਨ ਲਓ ਸੋਟੇ ਵਾਂਗੂ ਟੁੱਟ ਗਈ। ਇਹਨਾਂ ਚੀਜ਼ਾਂ ਦਾ ਟ੍ਰੀਟਮੈਂਟ ਹੈ। ਜਿਵੇਂ ਫਿਮਰ ਬੋਨ ਹੈ, ਇਹਦਾ ਕੰਪਾਊਂਡ ਫ੍ਰੈਕਚਰ ਹੋ ਗਿਆ, ਇਸ ਦੇ ਉੱਤੇ ਅਸੀਂ ਥੋਮਸ ਸਪਲਿੰਟ ਲਗਾਉਣ ਦੀ ਕੋਈ ਜ਼ਰੂਰਤ ਨਹੀਂ, ਕੋਈ ਜ਼ਰੂਰਤ ਨਹੀਂ ਪੀਓਪੀ ਲਗਾਉਣ ਦੀ। ਔਰ ਕੀ ਹੈ ਕਿ ਇਹਦਾ ਟ੍ਰੀਟਮੈਂਟ ਅਸੀਂ ਆਪਣੇ ਆਪ ਆਪਦੇ ਤਰੀਕੇ ਨਾਲ ਕਰਦੇ, ਜਿਵੇਂ ਕਿ ਇਲੈਕਟ੍ਰੋਨਿਕ ਮਸ਼ੀਨਾਂ ਦੁਆਰਾ ਇਲਾਜ ਕੀਤਾ ਜਾਂਦਾ ਹੈ ਐਕੂਪ੍ਰੈਸ ਵਿਧੀ ਰਾਹੀਂ।
ਡਾਕਟਰ ਸਾਹਿਬ, ਅੱਜ ਬਹੁਤ ਗਿਣਤੀ ਦੇ ਵਿੱਚ ਮਰੀਜ਼ ਵੀ ਪਹੁੰਚੇ ਨੇ, ਜਾਣਕਾਰੀ ਜ਼ਰੂਰ ਸਾਂਝੀ ਕਰ ਦਿਓ, ਮਰੀਜ਼ ਕਿੱਥੋਂ ਕਿੱਥੋਂ ਆਏ ਨੇ, ਰਾਬਤਾ ਜ਼ਰੂਰ ਉਹਨਾਂ ਨਾਲ ਸਾਂਝਾ ਕਰਵਾ ਦਿਓ ਜੀ।
ਇਹ ਮਰੀਜ਼ ਅਮਰੀਕਾ ਤੋਂ ਆਏ ਜੀ, ਕੈਲੀਫੋਰਨੀਆ ਤੋਂ, ਸਿਰਫ ਆਪਣਾ ਟ੍ਰੀਟਮੈਂਟ ਕਰਾਉਣ ਵਾਸਤੇ। ਇਹਨਾਂ ਦੇ ਵੀ ਵਰਟੀਬਰਲ ਬੋਨ ਦਾ ਹੀ ਆ, ਰੀੜ੍ਹ ਦੀ ਹੱਡੀ ਦਾ। ਔਰ ਪਹਿਲਾਂ ਕੁਝ ਆਪਰੇਟ ਵੀ ਕਰਵਾਇਆ ਸੀ ਇਹਨਾਂ ਨੇ ਥੱਲੇ, ਔਰ ਹੁਣ ਇਹ ਪਹਿਲਾਂ ਇਹਨਾਂ ਨੂੰ ਉੱਠਣਾ ਬਹੁਤ ਔਖਾ ਸੀ, ਹੁਣ ਇਹ ਆਪਣੇ ਆਪ ਉੱਠ ਜਾਂਦੇ। ਮੈਂ ਬੇਨਤੀ ਕਰੂੰਗਾ ਇਹਨਾਂ ਦੇ ਵਿਊ ਲਏ ਜਾਣ।
ਜੀ ਜੀ। ਇਹ ਕੀ ਨਾਮ ਭਾਈ ਸਾਹਿਬ ਆਪਣਾ?
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਮੇਰਾ ਨਾਮ ਤੇ ਹੈਗਾ ਤੇਜ ਸਿੰਘ।
ਜੀ।
ਮੈਂ ਅਮਰੀਕਾ ਤੋਂ ਕੈਲੀਫੋਰਨੀਆ ਦਾ ਰਹਿਣ ਵਾਲਾ।
ਜੀ।
ਤੇ ਮੈਂ ਤੁਰ ਫਿਰ ਬਿਲਕੁਲ ਨਹੀਂ ਸਕਦਾ ਸੀਗਾ।
ਅੱਛਾ ਜੀ।
ਕਿਸੇ ਖਰੋੜੀ ਦੇ ਨਾਲ ਕਿਸੇ ਬੰਦੇ ਦਾ ਸਹਾਰਾ ਲੈ ਕੇ ਤੁਰਦਾ ਸੀ।
ਜੀ ਜੀ।
ਉੱਠ ਕੇ ਬੈਠ ਨਹੀਂ ਸਕਦਾ ਸੀ।
ਜੀ ਜੀ।
ਮੈਨੂੰ ਜਦੋਂ ਇਹਨਾਂ ਡਾਕਟਰਾਂ ਦੇ ਕੋਲ ਮੈਂ ਆਇਆ, ਇਹਨਾਂ ਨੇ ਪਹਿਲੀ ਟ੍ਰੀਟਮੈਂਟ ਦੇ ਨਾਲ ਹੀ ਮੈਨੂੰ ਕਾਫੀ ਫਰਕ ਪੈ ਗਿਆ।
ਜੀ।
ਹੁਣ ਮੇਰੀ ਦੂਸਰੀ ਟ੍ਰੀਟਮੈਂਟ ਆ ਤੇ ਮੈਨੂੰ ਲਗਭਗ ਤੁਸੀਂ ਇਹ ਹਿਸਾਬ ਲਓ, ਰੁਪਈਏ 'ਚ ਮੈਨੂੰ 50 ਪੈਸੇ ਫਰਕ ਪੈ ਗਿਆ।
ਜੀ ਜੀ।
ਮੈਂ ਆਪਣੇ ਆਪ ਤੁਰ ਸਕਦਾ ਆ, ਖੁੰਡੀ ਰੱਖ ਕੇ ਹੀ ਮੈਂ ਤੁਰ ਸਕਦਾ।
ਜੀ। ਪਹਿਲਾਂ ਹਾਲਾਤ ਜਿਹੜੇ ਗੰਭੀਰ ਸੀਗੇ, ਇਲਾਜ ਕਿੱਥੋਂ ਕਿੱਥੋਂ ਕਰਵਾਇਆ, ਜਵਾਬ ਸੀਗਾ, ਇੱਥੇ ਪਹੁੰਚੇ ਹੋ, ਕੋਈ ਸੁੱਖ ਮਿਲਿਆ?
ਬਿਲਕੁਲ, ਦੇਖੋ ਜੀ, ਇੰਡੀਆ ਨੂੰ, ਪੰਜਾਬ ਨੂੰ ਛੱਡੋ, ਮੇਰਾ ਅਮਰੀਕਾ ਦੇ ਵਿੱਚੋਂ ਵੀ ਇਲਾਜ ਨਹੀਂ ਹੋਇਆ।
ਜੀ।
ਉੱਥੇ ਵੀ ਅਮਰੀਕਾ 'ਚ ਵੀ ਮੈਂ ਆਪਣਾ ਇਲਾਜ ਕਰਾਇਆ, ਜਿਨ੍ਹਾਂ ਡਾਕਟਰਾਂ ਨੇ ਦੱਸਿਆ ਕਿ ਤੇਰੀ, ਬਾਹਰ ਡਾਕਟਰ ਇਹ ਕਹਿੰਦੇ ਕਿ ਤੈਨੂੰ ਸ਼ੂਗਰ ਕਰਕੇ ਤੇਰੀਆਂ ਨਾੜਾਂ ਖੜ੍ਹ ਚੁੱਕੀਆਂ, ਇਹਨਾਂ ਦਾ ਕੋਈ ਹੱਲ ਨਹੀਂ।
ਜੀ। ਜੀ।
ਤੇ ਫਿਰ ਜਦੋਂ ਮੈਨੂੰ ਬਾਹਲੀ ਜਿਹੜੀ ਟ੍ਰੀਟਮੈਂਟ ਮੇਰੀਆਂ ਲੱਤਾਂ ਦੇ ਸ਼ੂਗਰ ਦੀ ਹੋ ਰਹੀ ਸੀ।
ਜੀ।
ਪਰ ਜਦੋਂ ਇਹਨਾਂ ਕੋਲੇ ਆਇਆ ਮੈਂ, ਮੈਨੂੰ ਕਾਫੀ ਫਰਕ ਪੈ ਗਿਆ।
ਜੀ ਜੀ।
ਹੁਣ ਮੈਂ ਆਪਣੇ ਆਪ ਨੂੰ ਬਹੁਤ ਜ਼ਿਆਦਾ ਮਹਿਸੂਸ ਕਰਦਾ ਤੁਰਨ ਫਿਰਨ ਲਈ।
ਜੀ।
ਹਾਂਜੀ।
ਠੀਕ ਹੈ ਜੀ। ਡਾਕਟਰ ਸਾਹਿਬ ਦਾ ਧੰਨਵਾਦ ਕਰਨ ਪਹੁੰਚੇ ਹੋ ਅੱਜ ਕਿ ਦਵਾਈ ਦੁਬਾਰਾ ਤੋਂ ਲੈਣਾ?
ਫਿਰ ਇੱਕ ਟ੍ਰੀਟਮੈਂਟ ਦੋ ਕਰਾਈਆਂ ਅੱਗੋਂ, ਅੱਜ ਤੀਸਰੀ ਟ੍ਰੀਟਮੈਂਟ ਕਰਾਉਣ ਆਏ ਅਸੀਂ।
ਅੱਛਾ ਜੀ।
ਹਾਂਜੀ।
ਠੀਕ ਹੈ ਜੀ। ਤੇ ਲੱਗਦਾ ਹੈ ਕਿ ਡਾਕਟਰ ਵਾਕਿਆ ਜਿਹੜਾ ਅੱਜ ਚੰਗੇ ਹਾਲਾਤਾਂ ਦੇ ਵਿੱਚ ਕਰਨ ਦੇ ਵਿੱਚ ਸਫਲ ਹੋਏ ਨੇ, ਸੋ ਪ੍ਰਮਾਤਮਾ ਦਾ ਵੀ ਕਿਤੇ ਨਾ ਕਿਤੇ ਵੱਡੇ ਪੱਧਰ ਦਾ ਯੋਗਦਾਨ ਸੀਗਾ। ਅੱਜ ਸ਼ੁਕਰਗੁਜ਼ਾਰ ਹੋ ਜੀ?
ਦੇਖੋ ਜੀ, ਜਿਹੜਾ ਆਦਮੀ ਪਰਮਾਤਮਾ ਨੂੰ ਲੈ ਕੇ ਚੱਲਦਾ ਨਾ ਜੀ, ਉਹਦੀ ਕਿਸੇ ਨਾ ਕਿਸੇ ਜਗ੍ਹਾ ਦੇ ਨਾਲ ਜਾਂ ਵਸੀਲੇ ਨਾਲ ਪਰਮਾਤਮਾ ਉਹਦੀ ਮਦਦ ਕਰਦਾ ਤੇ ਅੱਗੇ ਮਰੀਜ਼ਾਂ ਦਾ ਵੀ ਭਲਾ ਹੁੰਦਾ।
ਜੀ। ਜੀ।
ਇਸੇ ਕਰਕੇ ਜਿੰਨੇ ਪਰਮਾਤਮਾ ਨਾਲ ਜੁੜੇ ਹੋਏ ਨੇ, ਇਸੇ ਕਰਕੇ ਜੋ ਗੰਗਾ ਨਗਰ ਤੋਂ ਆਏ ਨੇ, ਬਹੁਤ ਦੂਰ ਦੂਰ ਮਰੀਜ਼ ਆਏ ਨੇ, ਕਿਸੇ ਮਰੀਜ਼ ਨੇ ਅੱਜ ਤੱਕ ਇਹ ਨਹੀਂ ਕਿਹਾ ਕਿ ਅਸੀਂ ਇੱਥੇ ਆਏ ਸੀ, ਸਾਨੂੰ ਫਾਇਦਾ ਨਹੀਂ ਹੋਇਆ।
ਜੀ ਜੀ। ਪਹਿਲਾਂ ਉੱਠਿਆ ਨਹੀਂ ਜਾਂਦਾ ਸੀ, ਹੁਣ ਉੱਠ ਸਕਦੇ ਹੋ?
ਹਾਂ, ਉੱਠ ਖੜਦੇ ਹਾਂ ਮੈਂ, ਹੁਣ ਤਾਂ ਖਰੌੜੀ ਛੱਡ ਕੇ ਤੁਰ ਵੀ ਲੈਂਦਾ ਮੈਂ।
ਦਿਖਾਇਓ ਮਾੜਾ ਜਿਹਾ ਤੁਰ ਕੇ ਜੀ।
ਅੱਗੇ ਤਾਂ ਮੈਨੂੰ ਫੜ ਫੜ ਕੇ ਖੜਾ ਕਰਦੇ ਸੀਗੇ।
ਅੱਛਾ ਜੀ, ਹੁਣ ਤਾਂ ਨਹੀਂ ਫੜਨ ਦੀ ਲੋੜ?
ਨਹੀਂ, ਹੁਣ ਮੇਰੇ ਤੁਹਾਡੇ ਸਾਹਮਣੇ ਖੜਾ ਹੋ ਜਾਣਾ ਮੈਂ।
ਠੀਕ ਹੈ ਜੀ।
ਤੇ ਇੱਥੇ ਹੁਣ ਫਰਸ਼ ਆ, ਬਿਲਕੁਲ ਮੈਂ ਤੁਰਦਾ ਨਹੀਂ, ਖੁੰਡੀ ਨਹੀਂ ਛੱਡਦਾ ਗਾ।
ਜੀ ਜੀ।
ਤੇ ਜੇ ਉਹ ਜਾ ਉਸ ਨੂੰ ਖੁੰਡੀ ਛੱਡ ਕੇ ਤੁਰ ਦਿੰਦਾ।
ਠੀਕ ਹੈ ਜੀ। ਜਿਹੜਾ ਪਹਿਲਾਂ ਤੁਰ ਵੀ ਨਹੀਂ ਸਕਦੇ ਸੀ?
ਨਾ ਨਾ, ਬੈਠ ਨਹੀਂ ਸਕਦਾ ਸੀ ਮੈਂ।
ਅੱਛਾ ਜੀ।
ਫੜ ਕੇ ਖੜਾ ਕਰਦੇ ਸੀਗੇ। ਆਹ ਦੇਖੋ, ਮੈਂ ਤੁਹਾਨੂੰ ਖੁੰਡੀ ਛੱਡ ਕੇ ਦਿਖਾਉਣਾ, ਇੱਥੇ ਫਰਸ਼ ਬਿਲਕੁਲ ਨਹੀਂ ਹੈ।
ਠੀਕ ਹੈ। ਦੇਖ ਸਕਦੇ ਹੋ ਕਿ ਜਿਹੜਾ ਪਹਿਲਾਂ ਨਾਲੋਂ ਕਾਫੀ ਜਿਹੜੇ ਚੰਗੇ ਹਾਲਾਤ ਹੋਏ ਨੇ, ਸਿਹਤ ਦੇ ਵਿੱਚ ਕਾਫੀ ਫਰਕ ਨਜ਼ਰ ਆਇਆ। ਸੋ ਮਰੀਜ਼ ਵੀ ਦੱਸ ਰਹੇ ਨੇ ਕਿ ਪਹਿਲਾਂ ਤੁਰਿਆ ਨਹੀਂ ਜਾਂਦਾ ਸੀਗਾ, ਅੱਜ ਜਿਹੜਾ ਇਲਾਜ ਦੌਰਾਨ ਇਹਨਾਂ ਤੋਂ ਜਿਹੜਾ
ਦੋ ਬੰਦੇ ਫੜ ਕੇ ਅੱਗੇ ਤੋਰਦੇ ਸੀਗੇ, ਨਾਲ ਖੁੰਡੀ ਰੱਖਦਾ ਸੀ ਹੱਥ ਵਿੱਚ ਮੈਂ।
ਹਾਂਜੀ।
ਵੀ ਦੋ ਬੰਦੇ ਫੜ ਕੇ ਮੈਨੂੰ ਉਠਾਉਂਦੇ ਸੀਗੇ।
ਅੱਛਾ ਜੀ।
ਤੇ ਨਾਲ ਮੈਂ ਖੁੰਡੀ ਦਾ ਸਹਾਰਾ ਲੈਂਦਾ, ਖਰੌੜੀਆਂ ਦਾ ਵੀ ਲੈਂਦਾ ਸੀ।
ਠੀਕ ਹੈ ਜੀ।
ਜਿਹੜਾ ਕੋਲ ਮੈਂ ਖੁੰਡੀ ਦਾ ਥੋੜਾ ਜਿਹਾ ਆਸਰਾ ਲੈ ਕੇ ਤੁਰਦਾ।
ਠੀਕ ਹੈ।
ਹਜੇ ਮੈਨੂੰ 2 ਹਫ਼ਤੇ, ਡੇਢ ਹਫ਼ਤਾ ਹੀ ਹੋਇਆ ਆਉਂਦਿਆਂ ਨੂੰ।
ਜੀ।
ਹਾਂਜੀ।
ਠੀਕ ਹੈ। ਅੱਛਾ, ਹੁਣ ਤੁਰ ਫਿਰ ਸਕਦੇ ਹੋ ਵਧੀਆ ਆਰਾਮ ਨਾਲ, ਹੈਂ?
ਹਾਂਜੀ।
ਠੀਕ ਹੈ। ਤੇ ਕਿਹੜੀ ਜਗ੍ਹਾ ਤੋਂ ਤੁਸੀਂ ਦੱਸ ਤਾਂ NRI ਰਹੇ ਹੋ, ਪਰ ਹੁਣ ਕਿਹੜੀ ਜਗ੍ਹਾ ਤੋਂ ਆਏ ਹੋ, ਕਿੱਥੇ ਰਹਿ ਰਹੇ ਹੋ?
ਅੱਗੇ ਮੈਂ ਹੁਣ ਸਾਡਾ ਕੋਈ ਇੱਥੋਂ 7-8 ਕਿਲੋਮੀਟਰ ਪਿੰਡ ਵੀ ਹੈਗਾ, ਪਿੰਡ ਕੋਠੇ ਅੰਬਰਹਾਰ।
ਠੀਕ ਹੈ ਜੀ।
ਇਸ ਮੱਲਾਂ ਵਾਲੇ ਮੈਂ ਖੁਦ ਆਪ 16 ਸਾਲ ਪੁਲਿਸ ਦੇ ਵਿੱਚ ਰਿਹਾ ਥਾਣੇਦਾਰ।
ਜੀ ਜੀ।
ਪਰ ਮੈਨੂੰ ਪਤਾ ਨਹੀਂ ਸੀ।
ਠੀਕ ਹੈ ਜੀ।
ਹੁਣ ਜਦੋਂ ਮੈਂ ਆਇਆ, ਕੁਦਰਤੀ ਪਤਾ ਲੱਗਾ ਮੇਰੇ ਕੋਲ ਕੋਈ ਸੀ, ਇਹਨਾਂ ਦਾ ਬੇਟਾ ਅਮਰੀਕਾ ਸੀ।
ਜੀ। ਜੀ ਜੀ।
ਇਹਨਾਂ ਨੇ ਕੁਝ ਦਵਾਈ ਉਹਦੇ ਕੋਲ ਮੇਰੇ ਭੇਜਣੀ ਸੀ।
ਜੀ ਜੀ।
ਜਦੋਂ ਮੈਨੂੰ ਇਹਨਾਂ ਨੇ ਦੇਖਿਆ, ਇਹ ਉਦੋਂ ਸਾਰੇ ਕਹਿੰਦੇ ਤੇਰੇ ਤਾਂ ਨੁਕਸ ਆ।
ਜੀ।
ਇਹ ਹੀ ਨਹੀਂ, ਮੇਰੀ ਮਿਸਿਸ ਦੇ ਵੀ ਨੁਕਸ ਸੀਗਾ।
ਜੀ।
ਉਹ ਵੀ ਦੱਸਿਆ ਇਹਨਾਂ ਨੇ।
ਅੱਛਾ ਜੀ, ਉਹ ਠੀਕ ਹੈ ਜੀ?
ਉਹ ਵੀ ਠੀਕ ਆ ਕਾਫੀ।
ਅੱਛਾ ਜੀ।
ਉਹਨਾਂ ਦੇ ਰੀੜ੍ਹ ਦੀ ਮਣਕੇ ਹਿੱਲੀ ਹੱਡੀ ਦੇ, ਹੁਣ ਉਹ ਚੰਗੇ ਫੀਲ ਕਰਦੇ।
ਜੀ ਜੀ, ਧੰਨਵਾਦ ਜੀ।
ਤੁਹਾਡਾ ਬਹੁਤ ਬਹੁਤ ਟੀਮ ਦਾ ਜੀ ਬਹੁਤ ਬਹੁਤ ਸ਼ੁਕਰੀਆ ਤੁਹਾਡਾ।
ਬਿਲਕੁਲ, ਗਾਂਹ ਜਾਣਕਾਰੀ ਪਹੁੰਚਣੀ ਚਾਹੀਦੀ ਹੈ, ਹਰੇਕ ਨੂੰ ਪਤਾ ਲੱਗਣੀ ਚਾਹੀਦਾ।
ਦੇਖੋ ਜੀ, ਮੈਂ ਕੋਈ ਝੂਠ ਨਹੀਂ ਮਾਰਦਾ।
ਜੀ।
ਨਾ ਕਿ ਮੈਂ ਡਾਕਟਰ ਦੀ ਪ੍ਰਸ਼ੰਸਾ ਕਰਦਾ।
ਜੀ ਜੀ।
ਇਹਦਾ ਕੁਦਰਤੀ ਰੱਬ ਦਾ ਰੂਪ ਆ।
ਜੀ।
ਜਿਨ੍ਹਾਂ ਦੇ ਹੱਥ ਪਾਇਆ ਰਾਮ। ਮੈਂ ਬਠਿੰਡੇ ਵੀ ਗਿਆ।
ਅੱਛਾ ਜੀ।
ਮੈਂ ਮੁੱਲਾਪੁਰ ਵੀ ਗਿਆ, ਕਈ ਥਾਂ ਜਾ ਕੇ ਆ ਗਿਆ।
ਜੀ।
ਮੈਂ ਇੱਕ ਦਵਾਈ ਤੋਂ ਦੂਜੀ ਵਾਰ ਮੈਂ ਗਿਆ ਹੀ ਨਹੀਂ ਉਹਨਾਂ ਕੋਲੇ।
ਅੱਛਾ ਜੀ।
ਮੇਰੇ ਮਨ ਨੂੰ ਵਿਸ਼ਵਾਸ ਹੀ ਨਹੀਂ ਹੋਇਆ ਵੀ ਨਹੀਂ ਠੀਕ ਹੋ ਸਕਦਾ।
ਜੀ ਜੀ।
ਪਰ ਇਹਦੇ ਕੋਲ ਪਹਿਲੀ ਵਾਰ ਆਉਣੀ, ਮੇਰੇ ਮਨ ਨੂੰ ਵਿਸ਼ਵਾਸ ਹੋਇਆ ਮੈਂ ਠੀਕ ਹੋ ਸਕਦਾ।
ਜੀ, ਠੀਕ ਹੈ ਜੀ। ਸੋ ਅੰਦਰ ਹੋਰ ਵੀ ਮਰੀਜ਼ਾਂ ਨਾਲ ਤੁਹਾਨੂੰ ਰੂਬਰੂ ਕਰਵਾਉਣੇ ਆ। ਕਾਫੀ ਵੱਡੇ ਪੱਧਰ ਤੇ ਤੁਹਾਡੇ ਵੀ ਮਰੀਜ਼ ਪਹੁੰਚੇ ਨੇ, ਕੀ ਉਹਨਾਂ ਨੂੰ ਪ੍ਰੋਬਲਮ ਕੀ ਹੈਗੀ ਜੀ?
ਭਾਜੀ, ਉਹਨਾਂ ਦੇ ਤਿੰਨੇ ਮਣਕੇ ਗਲ ਚੁੱਕੇ ਨੇ।
ਅੱਛਾ ਜੀ।
ਤੇ ਅਸੀਂ ਅਨੂਪਗੜ੍ਹ ਤੋਂ ਆਏ, ਗੰਗਾ ਨਗਰ ਤੋਂ 130 ਕਿਲੋਮੀਟਰ ਅੱਗੋਂ।
ਅੱਛਾ ਜੀ।
ਤੇ ਇੱਥੇ ਆ ਕੇ ਕੁਝ ਫਾਇਦਾ ਹੋਇਆ ਸਾਨੂੰ।
ਅੱਛਾ ਜੀ।
ਇਹ ਸਾਡਾ ਤੀਸਰੀ ਵਾਰ ਹੈ।
ਠੀਕ ਹੈ। ਮਰੀਜ਼ ਹੁਣ ਠੀਕ ਆ ਅੱਗੇ ਨੂੰ?
ਹਾਂ, ਅੱਗੇ ਨੂੰ ਬੈਟਰ ਹੈ।
ਠੀਕ ਹੈ ਜੀ। ਕੀ ਪ੍ਰੋਬਲਮ ਕੀ ਸੀ ਉਹਨਾਂ ਨੂੰ?
ਉਹਨਾਂ ਦੇ ਤਿੰਨੇ ਮਣਕੇ ਗਲ ਗਏ ਸੀਗੇ।
ਅੱਛਾ ਜੀ।
ਤੇ ਆਪਣਾ ਜਦ ਢੂਈ ਦਾ ਬੈਕ ਸਾਈਡ ਹੁੰਦਾ ਜਿਹੜਾ ਵਾਲ, ਉਹ ਪ੍ਰੈਸ ਹੋ ਗਿਆ ਸੀ।
ਠੀਕ ਹੈ ਜੀ।
ਉਹ ਚੱਲ ਨਹੀਂ ਸਕਦੇ।
ਠੀਕ ਹੈ।
ਧੁੰਨੀ ਤੋਂ ਥੱਲੇ ਚੱਲ ਨਹੀਂ ਸਕਦੇ।
ਠੀਕ।
ਪਰ ਅੱਗੇ ਨੂੰ ਕੁਝ ਬੈਟਰ ਹੈ।
ਠੀਕ ਹੈ ਜੀ। ਚਲੋ, ਇਹ ਅੱਜ ਦਵਾਈ ਲੈਣ ਪਹੁੰਚੇ ਹੋ, ਤੁਸੀਂ ਦੱਸ ਰਹੇ ਹੋ ਕਿ ਅੱਗੇ ਨਾਲੋਂ ਫਰਕ ਹੈਗਾ ਹੈ। ਅੱਗੇ ਕਿਸ ਤਰ੍ਹਾਂ ਪ੍ਰੋਸੈਸ ਚੱਲ ਰਿਹਾ ਮਰੀਜ਼ ਦਾ? ਜਿੱਦਾਂ ਪਹਿਲਾਂ ਕਹਿ ਰਹੇ ਹੋ ਬੈਠਿਆ ਵੀ ਨਹੀਂ ਜਾ ਰਿਹਾ ਸੀ ਉੱਠ ਕੇ, ਹੁਣ ਅੱਗੇ ਨਾਲੋਂ ਸੁਧਾਰ ਹੈ?
ਨਹੀਂ, ਬੈਠੇ ਤਾਂ ਹਜੇ ਵੀ ਨਹੀਂ ਜਾ ਰਿਹਾ, ਪਰ ਅੱਗੇ ਨੂੰ ਮਤਲਬ ਉਹਨਾਂ ਦੇ ਪਹਿਲਾਂ ਉਹਦੇ ਕਾਰਨ ਟ੍ਰੀਟਮੈਂਟ ਚੱਲ ਰਿਹਾ ਉਹਨਾਂ ਦਾ। ਡਾਕਟਰ ਸਾਹਿਬ ਕੋਲ ਆਏ ਹੈ ਐਤਕੀ। ਐਤਕੀ ਦੇਖਿਆ ਜਾਵੇ ਤਾਂ ਅੱਜ ਬਿਠਾ ਦੇਣਗੇ ਐਤਕੀ ਗੇੜੇ।
ਠੀਕ ਹੈ, ਚਲੋ, ਤੇ ਬਹੁਤ ਸਾਰੇ ਜਿਹੜਾ ਮਰੀਜ਼ਾਂ ਨਾਲ ਜਾਣਕਾਰੀ ਲਈ ਭਾਈ ਸਾਹਿਬ ਵੀ ਸਾਡੇ ਨਾਲ ਮੌਜੂਦ ਹੈਗੇ ਨੇ, ਗੱਲਬਾਤ ਕਰਾਂਗੇ ਕੀ ਪ੍ਰੋਬਲਮ ਸੀਗੀ ਉਹਨਾਂ ਨੂੰ, ਹੁਣ ਕਿਸ ਤਰ੍ਹਾਂ ਜਿਹੜੀ ਇਹਨਾਂ ਦੀ ਸਥਿਤੀ ਹੈਗੀ। ਕੀ ਨਾਮ ਭਾਈ ਸਾਹਿਬ ਆਪਣਾ ਜੀ?
ਮੇਰਾ ਨਾਮ ਸ਼ਰਨਜੀਤ ਸਿੰਘ ਆ। ਪਹਿਲਾਂ ਤੁਹਾਡੀ ਫਾਈਵ ਰਿਵਰ ਦੀ ਟੀਮ ਦਾ ਧੰਨਵਾਦ ਆ।
ਠੀਕ ਹੈ। ਧੰਨਵਾਦ।
ਮੇਰਾ ਸ਼ਾਹਕੋਟ ਏਰੀਆ।
ਅੱਛਾ, ਠੀਕ ਹੈ।
ਮੈਂ ਜੀ ਤਕਰੀਬਨ ਜਲੰਧਰ ਦੇ ਵਿੱਚ ਕੋਈ ਹਸਪੀਟਲ ਛੱਡਿਆ ਨਹੀਂ।
ਅੱਛਾ ਜੀ।
ਤਕੜੇ ਤੋਂ ਤਕੜੇ ਹਸਪੀਟਲਾਂ 'ਚ ਜਾ ਕੇ ਮੈਂ ਆਪਣੀਆਂ MRIਆਂ ਕਰਾਈਆਂ, ਆਪਣਾ ਮਤਲਬ ਇਲਾਜ ਵੀ ਕਰਵਾਇਆ।
ਠੀਕ ਹੈ ਜੀ।
ਉਹ ਕਹਿੰਦੇ ਸੀ ਵੀ ਅਪਰੇਸ਼ਨ ਕਰ ਦਿੰਦੇ ਆ, ਅਪਰੇਸ਼ਨ ਕਰਕੇ ਵੀ ਤੇਰੀਆਂ ਲੱਤਾਂ ਇੰਨੀਆਂ ਕਿ ਚੱਲਣਗੀਆਂ ਜਿੰਨੀਆਂ ਕਿ ਚੱਲਦੀਆਂ।
ਜੀ।
ਬਲਾ ਕਿ ਮੈਨੂੰ ਦੋ ਬੰਦੇ ਗੱਡੀ 'ਚ ਚੱਕ ਕੇ ਪਾਉਂਦੇ ਸੀ ਤੇ ਚੱਕ ਕੇ ਲਾਉਂਦੇ ਸੀ।
ਜੀ।
ਤੇ ਮੈਂ ਕਿਹਾ ਮੈਂ ਫਿਰ ਅਪਰੇਸ਼ਨ ਕਰਾ ਕੇ ਕੀ ਕਰਾਂ ਜੇ ਮੈਨੂੰ ਬੰਦਿਆਂ ਨਹੀਂ ਚੱਕ ਚੱਕ ਪਾਉਣਾ ਲਾਉਣਾ ਦਾ।
ਜੀ ਜੀ ਜੀ।
ਹਨਾ।
ਜੀ।
ਫਿਰ ਸਾਡੇ ਰਿਸ਼ਤੇਦਾਰ ਹੀ ਆ, ਚਲੋ ਆ ਬੈਠੇ ਆ, ਕੋਈ ਸਾਡੀ ਕਿਸਮਤ ਮਹਾਰਾਜ ਵੱਲੋਂ।
ਜੀ।
ਇਹ ਸਾਡੇ ਰਿਸ਼ਤੇਦਾਰ ਸੀ, ਇਹਨਾਂ ਦਾ ਪ੍ਰਾਹੁਣਾ ਸਾਡੇ ਲਾਗੇ ਰਿਸ਼ਤੇਦਾਰ ਆ ਸਾਡਾ, ਉਹਨੇ ਸਾਨੂੰ ਜ਼ੋਰ ਪਾਇਆ ਵੀ ਤੁਸੀਂ ਇੱਕ ਵਾਰੀ ਮੇਰੇ ਕਹਿਣ ਤੇ, ਅਸੀਂ ਫੇਰ ਆਪਰੇਸ਼ਨ ਕਰਾਉਣੀ ਜਲੰਧਰ ਜਾਣ ਡਏ ਸੀ।
ਜੀ।
ਮਨਸੀਆਂ ਤੋਂ ਅਸੀਂ ਮੇਰੇ ਫੁੱਫੜ ਨੂੰ ਨਾਲ ਲੈਣਾ ਸੀ, ਉਹਨੇ ਫਿਰ ਜ਼ੋਰ ਪਾਇਆ ਵੀ ਤੁਸੀਂ ਮੇਰੇ ਕਹਿਣ ਤੇ ਇੱਕ ਵਾਰ ਫੌਜੀ ਸਾਹਿਬ ਕੋਲ ਚਲੇ ਜਾਓ।
ਜੀ।
ਚਲੋ ਮੇਰਾ ਵੀ ਮਨ ਪੈ ਗਿਆ, ਮੈਂ ਕਿਹਾ ਯਾਰ ਪਹਿਲਾਂ ਫੁੱਫੜ ਕਹਿੰਦਾ ਵੀ ਚੱਲ ਇਹਨੂੰ, ਜਿੱਦਾਂ ਮਹਾਰਾਜ ਨੇ ਲਿਆਉਣਾ ਸੀ ਸਾਨੂੰ।
ਜੀ ਜੀ।
ਮਹਾਰਾਜ ਸਾਨੂੰ ਇਹਨਾਂ ਕੋਲ ਲੈ ਆਇਆ।
ਜੀ।
ਇਹਨਾਂ ਕੋਲ ਲੈ ਆਇਆ, ਮਹਾਰਾਜ ਇਹਨਾਂ ਨੂੰ ਲਿਆ ਕੇ ਦਿਖਾਈਆਂ ਤੇ ਮੇਰੇ 3-4 ਮਣਕੇ ਬਿਲਕੁਲ ਫ੍ਰੈਕਚਰ ਸੀ।
ਜੀ।
ਮਤਲਬ ਤਿੜਾਂ ਆਈਆਂ ਹੋਈਆਂ ਸੀ, ਬੁਰੇ ਹਾਲ ਸੀ।
ਜੀ।
ਤੇ ਜਿਹੜੇ ਕਹਿੰਦੇ ਸੀ ਵੀ ਠੀਕ ਹੋਣੇ ਹੀ ਨਹੀਂ।
ਜੀ।
ਡਾਕਟਰ ਕਹਿੰਦੇ ਵੀ ਠੀਕ ਹੀ ਨਹੀਂ ਹੋਣੇ, ਖਰਾਬ ਹੋ ਚੁੱਕੇ ਆ।
ਜੀ ਜੀ।
ਮੁੜ ਕੇ ਫਿਰ ਮੈਂ ਇਹਨਾਂ ਕੋਲ ਆਇਆ, ਇਹ ਮੈਨੂੰ ਮਤਲਬ ਇਹਨਾਂ ਨੇ ਕਿਹਾ ਵੀ ਤੈਨੂੰ 3 ਮਹੀਨੇ ਤੇਰਾ ਟ੍ਰੀਟਮੈਂਟ ਚੱਲੂਗਾ।
ਜੀ।
1 ਮਹੀਨੇ ਦੀ ਤੈਨੂੰ ਦਵਾਈ ਦਿਆਂਗੇ ਤੇ ਤੈਨੂੰ 1 ਮਹੀਨੇ ਦੇ ਵਿੱਚ ਵਿੱਚ ਪਤਾ ਲੱਗ ਜੂ।
ਜੀ।
ਮੇਰੇ ਨਾਲ ਕੀ ਹੋਇਆ, ਮੈਂ ਜੀ 25 ਕੁ ਦਿਨ ਹੋਏ ਸੀ ਦਵਾਈ ਖਾਂਦੇ ਨੂੰ, ਉਹ ਜੇ ਪੀਂਦਿਆਂ ਨੂੰ, ਬੂੰਦਾਂ ਵਾਲੀ ਦਵਾਈ ਆ।
ਅੱਛਾ ਜੀ।
25 ਦਿਨ ਬਾਅਦ ਮੈਂ ਆਪੇ ਹੀ ਇਕੱਲਾ ਹੀ ਆਪਣਾ ਵਾਕਰ ਚੱਕਿਆ, ਚੱਕ ਕੇ ਤੇ ਮੈਂ ਘੱਟੋ ਘੱਟ 10-15 ਕਰਮਾਂ ਚੱਲ ਗਿਆ।
ਜੀ ਜੀ।
ਇੰਨਾ ਮਨ ਨੂੰ ਚਾਅ ਹੋਇਆ ਵੀ ਗੱਲ ਹੀ ਛੱਡ ਦੇ, ਵੀ ਸ਼ਾਇਦ ਮੇਰੇ ਪੁੱਤ ਹੈ ਨਹੀਂਗਾ, ਸ਼ਾਇਦ ਉਹ ਜੰਮੇ ਤੇ ਮੈਨੂੰ ਤਾਂ ਵੀ ਇੰਨੀ ਖੁਸ਼ੀ ਨਹੀਂ ਹੋਣੀ ਵੀ ਜਿੰਨੀ ਉਦਣ ਹੋਈ।
ਜੀ।
ਵਾਕਰ ਚੱਕ ਕੇ।
ਜੀ।
ਵਾਕਰ ਚੱਕ ਕੇ ਮੈਂ ਤੁਰਨ ਲੱਗ ਪਿਆ, 2 ਮਹੀਨੇ ਮੈਂ ਵਾਕਰ ਨਾਲ ਤੁਰਦਾ ਰਿਹਾ, ਫੇਰ ਮੇਰਾ ਮਨ ਨਹੀਂ ਟਿਕਦਾ।
ਜੀ।
ਮੈਂ ਕਿਹਾ ਡਾਕਟਰ ਸਾਹਿਬ ਪਤਾ ਨਹੀਂ ਦਵਾਈ ਲਈ ਜਾਂਦੇ, ਹੋਣਾ ਠੀਕ ਕਿ ਨਹੀਂ ਹੋਣਾ। ਮੈਂ ਵਾਕਰ ਤੇ ਹੀ ਖੜ ਗਿਆ ਆ ਕੇ।
ਜੀ।
ਪਰ ਫਿਰ ਵੀ ਮੈਂ ਆਪਣਾ ਸਿਰ ਨਹੀਂ ਛੱਡਿਆ। ਮੈਂ ਕਿਹਾ ਵੀ 3 ਮਹੀਨੇ ਇਹਨਾਂ ਨੇ ਮੈਨੂੰ ਕਿਹਾ ਵੀ ਦਵਾਈ ਖਾਣੀ, ਤੇਰਾ ਟ੍ਰੀਟਮੈਂਟ ਚੱਲਣਾ। ਮੈਂ ਕਿਹਾ ਚਲੋ ਵੇਖ ਲੈਂਦੇ ਵੀ। ਫਿਰ ਮੈਂ ਜਲੰਧਰ ਹਸਪਤਾਲ ਗਿਆ, ਉਹਨਾਂ ਨੇ ਫਿਰ ਮੈਨੂੰ ਇਹੀ ਕਿਹਾ ਵੀ ਤੇਰੀਆਂ ਲੱਤਾਂ ਨਹੀਂ ਚੱਲਣੀਆਂ।
ਜੀ।
ਮੈਂ ਕਿਹਾ ਫਿਰ ਰਹਿਣ ਦਿਓ, ਮੈਂ ਫਿਰ ਇੱਥੇ ਹੀ ਆ ਗਿਆ ਇਹਨਾਂ ਕੋਲ ਹੀ।
ਜੀ।
ਫਿਰ ਇਹਨਾਂ ਦੇ ਕੋਲੋਂ ਮੈਂ ਉਹ 4.5 ਮਹੀਨੇ ਦਵਾਈ ਖਾਧੀ। ਵੈਸੇ 3 ਮਹੀਨੇ ਦਾ ਟ੍ਰੀਟਮੈਂਟ ਸੀ, ਮੈਂ ਆਪਦੀ ਮਰਜ਼ੀ ਨਾਲ 1.5 ਮਹੀਨਾ ਵੱਧ ਖਾਧੀ।
ਜੀ। ਜੀ।
ਇਸ ਵੇਲੇ ਮੈਂ ਤਕਰੀਬਨ 80-85% ਠੀਕ ਆ। ਗੱਡੀ ਗੁੱਡੀ ਮੈਂ ਚਲਾਈ ਫਿਰਦਾ, ਦੂਰ ਤਾਈਂ ਕੋਈ ਚੱਕਰ ਨਹੀਂ, ਜਿੱਥੇ ਮਰਜ਼ੀ ਲੈ ਜਾ।
ਜੀ।
ਇਕੱਲਾ ਮੈਂ ਤੁਰਿਆ ਫਿਰਦਾ, ਭਾਵੇਂ ਕਿਲੋਮੀਟਰ ਤਾਈਂ, ਅੱਧਾ ਕਿਲੋਮੀਟਰ ਸਵੇਰੇ, ਅੱਧਾ ਸ਼ਾਮ ਨੂੰ ਮੈਂ ਤੁਰਨਾ।
ਜੀ ਜੀ।
ਤੇ ਗੱਡੀ ਵੀ ਚਲਾਉਣੀ, ਕੋਈ ਪ੍ਰੋਬਲਮ ਨਹੀਂ।
ਜੀ।
ਸਿਰਫ ਇੱਕੋ ਹੀ ਆ ਵੀ ਅਜੇ ਮੇਰੇ ਕੋਲ ਪੌੜੀ ਪੂੜੀ ਨਹੀਂ ਚੜ੍ਹ ਹੁੰਦਾ ਉੱਚੇ ਥਾਂ ਜ਼ਿਆਦਾ, ਉੱਦਾਂ ਪੱਧਰੇ ਮੈਂ ਜਿੱਥੇ ਮਰਜ਼ੀ ਤੁਰਿਆ ਫਿਰਾਂ, ਜੋ ਮਰਜ਼ੀ ਕਰਾਂ।
ਜੀ।
ਤਕਰੀਬਨ 80-85% ਮੈਂ ਇਸ ਵੇਲੇ 85% ਠੀਕ ਹੈ, ਕੋਈ ਚੱਕਰ ਨਹੀਂ ਇੱਦਾਂ ਦਾ।
ਜੀ।
ਬਿਲਕੁਲ ਇੱਥੋਂ ਇਹ ਧੰਨਵਾਦ ਪਹਿਲਾਂ ਪਰਮਾਤਮਾ ਦਾ ਕਰਦੇ ਹਾਂ, ਦੂਜੇ ਨੰਬਰ ਤੇ ਫੌਜੀ ਸਾਹਿਬ ਦਾ ਵੀ ਜੋ ਕੁਛ ਕੀਤਾ ਇਹਨਾਂ ਨੇ ਕੀਤਾ।
ਜੀ।
ਇਹਨਾਂ ਦੇ ਹੱਥੋਂ ਪਰਮਾਤਮਾ ਨੇ ਇਹਨਾਂ ਨੂੰ ਸੋਭਾ ਦੇਣੀ ਸੀ, ਉਹ ਦੇਤੀ। ਸਾਡੇ ਸਾਰੇ ਪਿੰਡ ਨੇ ਤੇ ਰਿਸ਼ਤੇਦਾਰ ਸਾਰਿਆਂ ਨੇ ਆਸ ਲਾਤੀ ਸੀ ਵੀ ਇਹ ਹੁਣ ਨਹੀਂ ਤੁਰ ਸਕਦਾ।
ਜੀ।
ਚਲੋ ਉਹ ਤੇ ਪ੍ਰਮਾਤਮਾ ਦੀ ਕਿਰਪਾ ਹੋਈ, ਤੁਹਾਡੇ ਸਾਹਮਣੇ ਆ, ਤੁਰ ਕੇ ਵੀ ਕਹੋ ਮੈਂ ਦਿਖਾ ਦਿੰਦਾ।
ਆਮ ਹੀ ਕਹਾਵਤ ਹੈਗੀ ਹੈ ਕਿ ਡਾਕਟਰ ਜਿਹੜਾ ਰੱਬ ਦਾ ਰੂਪ ਹੈਗਾ, ਅੱਜ ਸਾਬਤ ਵੀ ਹੋਇਆ ਜੀ।
ਸਾਬਤ ਹੋਇਆ ਰੱਬ ਦਾ ਰੂਪ।
ਜਿਹੜੇ ਹੋਰ ਲੋਕ ਦੁਖੀ ਨੇ, ਉਹਨਾਂ ਨੂੰ ਅਪੀਲ ਕਰੋਗੇ ਕਿ?
ਮੈਂ ਹਾਂ ਅਪੀਲ ਕਰਾਂਗੇ, ਕੋਈ ਟੈਨਸ਼ਨ ਨਹੀਂ। ਮੈਂ ਪਹਿਲਾਂ ਇਹੀ ਸੋਚਦਾ ਸੀ ਵੀ ਡਾਕਟਰ ਇੱਕ ਪਾਣੀ ਦੇਈ ਜਾਂਦਾ ਬੂੰਦਾ ਮੈਨੂੰ, ਪਤਾ ਨਹੀਂ ਇਹ ਕੀ ਆ, ਕੰਮ ਕਰੂ ਕਿ ਨਹੀਂ ਕਰੂ। ਪਰ ਉਹ ਡਾਕਟਰ ਨੂੰ ਰੱਬੀ ਰੂਪ ਜਾਣ ਕੇ ਆਪਾਂ ਵੀ ਕਿਹਾ ਵੀ ਕੋਈ ਗੱਲ ਨਹੀਂ, ਡਾਕਟਰ ਜੇ ਦੇਣ ਡਿਆ ਤਾਂ ਕਿਸੇ ਗੱਲ ਨੂੰ ਦਿੰਦਾ ਹੋਊ। ਫਿਰ ਸਾਨੂੰ ਇਹ ਵੀ ਪਤਾ ਸੀ ਵੀ ਸਾਡੀ ਡਾਕਟਰ ਸਾਹਿਬ ਨਾਲ ਗਾਂਹ ਦੀ ਗਾਂਹ ਇਹਨਾਂ ਦਾ ਕਰਕੇ ਰਿਸ਼ਤੇਦਾਰੀ ਪੈਣ ਲੱਗ ਪਈ। ਤੇ ਡਾਕਟਰ ਨੇ ਕਿਹਾ ਵੀ ਤੁਹਾਡੀ ਰਿਸ਼ਤੇਦਾਰੀ ਆ, ਮੈਨੂੰ ਉੱਥੋਂ ਫੋਨ ਵੀ ਆ ਚੁੱਕਾ, ਤੁਹਾਡੀ ਸਿਫਾਰਸ਼ ਆ ਚੁੱਕੀ ਆ, ਤੈਨੂੰ ਮੈਂ ਤੋਰੂ ਹੀ ਤੋਰੂ, ਮੇਰੀ ਗਰੰਟੜੀ ਆ। ਪਰ ਉਹਨੇ ਤੋਰ ਕੇ ਮੈਨੂੰ ਵਿਖਾਤਾ। ਹਾਂਜੀ, ਅੱਜ ਤੋਰ ਕੇ ਵਿਖਾਤਾ, ਗੱਡੀ ਚਲਾਈ ਫਿਰਦਾ, ਤੁਰਿਆ ਫਿਰਦਾ, ਕੋਈ ਪ੍ਰੋਬਲਮ ਨਹੀਂ।
ਜੀ। ਸੋ ਮਰੀਜ਼ਾਂ ਨੇ ਸਾਰਿਆਂ ਨੇ ਆਪਣੇ ਦੁੱਖ ਬਿਆਨ ਕੀਤੇ, ਜੋ ਅੱਜ ਸਿਹਤਮੰਦ ਹੋ ਕੇ ਇਸ ਕਲੀਨਿਕ ਤੇ ਦੁਬਾਰਾ ਪਹੁੰਚੇ ਨੇ। ਸਾਡੇ ਨਾਲ ਡਾਕਟਰ ਸਾਹਿਬ ਵੀ ਮੌਜੂਦ ਹੈਗੇ ਨੇ, ਮਰੀਜ਼ ਵੀ ਇੱਕ ਗੱਡੀ ਦੇ ਵਿੱਚ ਹੈਗਾ, ਉਹਨਾਂ ਨਾਲ ਵੀ ਆਪਾਂ ਜਿਹੜਾ ਤੁਹਾਨੂੰ ਸਾਰੇ ਜਿਹੜਾ ਵਿਊ ਦਿਖਾਵਾਂਗੇ। ਡਾਕਟਰ ਸਾਹਿਬ ਨਾਲ ਗੱਲਬਾਤ ਕਰ ਲੈਣ। ਡਾਕਟਰ ਸਾਹਿਬ, ਲੋਕੇਸ਼ਨ ਸਾਂਝੀ ਕਰ ਦਿਓ, ਕਲੀਨਿਕ ਦਾ ਨਾਮ ਸਾਂਝਾ ਕਰ ਦਿਓ, ਕਿਸ ਜਗ੍ਹਾ ਜਿਹੜੇ ਮਰੀਜ਼ ਪੀੜਤ ਹੈਗੇ ਨੇ ਇਸ ਜਗ੍ਹਾ ਪਹੁੰਚਣ ਜੀ।
ਇਹ ਮੋਗਾ, ਨਜ਼ਦੀਕ ਮੋਗਾ, ਫਿਰੋਜ਼ਪੁਰ ਔਰ ਜੀਰਾ ਦੇ ਬਿਲਕੁਲ ਨੇੜੇ ਆ।
ਜੀ ਜੀ
ਮੱਲਾਂ ਵਾਲਾ ਖਾਸ, ਕੈਪਟਨ ਕਾਰਗਲ, ਜਿਹਨੂੰ ਮਰਜ਼ੀ ਪੁੱਛ ਲਵੇ ਕੋਈ ਵੀ, ਕੈਪਟਨ ਕਾਰਗਲ, ਸਰਪੰਚ ਅਲੀ ਵਾਲੇ ਦਾ।
ਜੀ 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 ਜੀ
ਹਾਂਜੀ, ਬੈਠਾ ਮੈਂ ਮੱਲਾਂ ਵਾਲੇ ਖਾਸ ਹੀ ਹਾਂ। ਨਜ਼ਦੀਕ ਮੇਰੇ ਸਾਹਮਣੇ ਰੇਲਵੇ ਸਟੇਸ਼ਨ ਹੈ। ਔਰ ਜਿਸ ਨੇ ਵੀ ਆਉਣਾ ਹੋਵੇ, ਉਹ ਮੇਰੇ ਤੋਂ 1-2 ਦਿਨ ਪਹਿਲਾਂ ਟਾਈਮ ਲੈਣਾ ਪੈਂਦਾ ਹੈ। ਇਸ ਤਰ੍ਹਾਂ ਨਹੀਂ ਮੈਂ ਮਿਲਦਾ, ਮੈਂ ਬਾਹਰ ਕੈਂਪ।
ਨੰਬਰ, ਸੰਪਰਕ ਨੰਬਰ ਜ਼ਰੂਰ।
ਹਾਂਜੀ, ਮੇਰਾ ਮੋਬਾਈਲ ਨੰਬਰ ਹੈ 9855274944, 9855274944, 9855274944। ਇਹ ਮੇਰਾ ਮੋਬਾਈਲ ਨੰਬਰ ਹੈ। ਪਲੀਜ਼ ਮੇਰੀ ਇੱਕ ਬੇਨਤੀ ਹੈ ਕਿ ਜਿੰਨੇ ਵੀ ਆਉਣਾ ਹੈ, ਉਹ ਮੇਰੇ ਤੋਂ 1-2 ਦਿਨ ਪਹਿਲਾਂ ਹੀ ਟਾਈਮ ਲੈ ਕੇ ਆਪਦਾ ਨੰਬਰ ਲਵਾ ਕੇ ਫੇਰ ਹੀ ਆਵੇ, ਇਸ ਤਰ੍ਹਾਂ ਸਿੱਧਾ ਨਾ ਆਵੇ, ਕਿਉਂਕਿ ਉਹਦਾ ਨੰਬਰ ਨਾ ਲੱਗਿਆ। ਅੱਜ ਜਿਵੇਂ ਗੰਗਾ ਨਗਰ ਤੋਂ ਇਹ 3 ਵਜੇ ਪਦਮਪੁਰ ਕਿੱਥੇ ਆ, ਗੰਗਾ ਨਗਰ ਤੋਂ ਪਰਲੇ ਪਾਸੇ ਬੀਕਾਨੇਰ ਸਾਈਡ ਆ, ਉੱਥੋਂ ਮਰੀਜ਼ 3 ਵਜੇ ਦੇ ਤੁਰੇ ਆ ਘਰੋਂ ਔਰ ਇੱਥੇ ਪਹੁੰਚੇ ਆ। ਜੇਕਰ ਇਹਨਾਂ ਵਾਪਸ ਮੁੜਨਾ ਪੈਂਦਾ, ਬਹੁਤ ਔਖਾ ਸੀ। ਇਹਨਾਂ ਨੇ ਮੇਰੇ ਤੋਂ 2 ਦਿਨ ਪਹਿਲੇ ਟਾਈਮ ਲਿਆ ਔਰ ਲੇਕਿਨ ਮੈਂ ਟਾਈਮ ਲੈ ਕੇ ਹੀ ਮਿਲਦਾ ਹੂੰ। ਮੈਂ ਇਹੀ ਕਹਿਣਾ ਚਾਹੁੰਦਾ ਹੈ ਕਿ ਜਿਹੜੇ 5-5 ਲੱਖ ਵਾਲੇ ਕਾਰਡ ਬਣੇ ਆ, ਸਰਕਾਰ ਨੇ ਬਣਾਏ ਆ, ਔਰ ਉਹਨਾਂ ਦੇ ਸਿਰ ਤੇ ਆ ਜਿਹੜੀ ਅਰਬਾਂ ਖਰਬਾਂ ਦੀ ਬਾਡੀ ਹੈ, ਸੱਚੇ ਪਾਤਸ਼ਾਹ ਵਾਹਿਗੁਰੂ ਨੇ 84 ਲੱਖ ਜੂਨਾਂ ਤੋਂ ਬਾਅਦ ਦਿੱਤੀ ਆਪਾਂ ਨੂੰ, ਇਹਨੂੰ ਨਾ ਵਢਾਓ ਟਕਾਓ, ਇਹਦੇ ਨਾਲ ਨਾ ਖਰਾਬੀ ਪਾਓ ਉਹਦੇ ਵਿੱਚ ਆ ਕੇ ਵੀ ਸਾਡਾ ਇੰਨਾ ਇਲਾਜ ਫ੍ਰੀ ਹੋ ਰਿਹਾ ਔਰ ਨੁਕਸਾਨ ਹੋ ਰਿਹਾ, ਇਹ ਬਾਡੀ ਦਾ ਸੱਤਿਆਨਾਸ਼ ਨਾ ਕਰੋ।
ਨੁਕਸਾਨ ਹੀ ਹੋ ਰਿਹਾ।
ਔਰ ਕੀ ਹੋਇਆ ਹੁੰਦਾ, ਵਿੱਚ ਮਣਕਿਆਂ ਦੇ ਗੈਪ ਪੈ ਜਾਂਦਾ, ਗੋਡਿਆਂ ਦੀ ਡਿਸਲੋਕੇਸ਼ਨ ਹੋਈ, ਉਹਦੇ ਵਿੱਚ ਗੈਪ ਪੈ ਗਿਆ ਔਰ ਕੁਛ ਨਹੀਂ ਹੈ। ਲੇਕਿਨ ਇੱਕ ਵਾਰੀ ਮੈਨੂੰ ਜ਼ਰੂਰ ਮਿਲੋ, ਮੈਂ ਆਪਰੇਸ਼ਨ ਤੋਂ ਆਉਣ ਤੋਂ ਬਚਾ ਲੂੰਗਾ। ਮੇਰਾ ਸਿਰਫ ਚਲੋ ਬਚਣ ਦੀ ਗਰੰਟੀ ਤਾਂ ਨਹੀਂ ਹੁੰਦੀ, ਇੱਕ ਗਰੰਟੀ ਜ਼ਰੂਰ ਆ, ਜੇਕਰ ਮੈਂ ਜਵਾਬ ਦਿੱਤਾ ਭਾਵੇਂ 200 ਕਰੋੜ ਵੀ ਲਾ ਲੇ, ਅਮਰੀਕਾ ਫੈਰਕਾ ਬੰਦਾ ਜਿੱਥੇ ਮਰਜ਼ੀ ਭੱਜ ਲੇ, ਮੈਨੂੰ ਬਚ ਕੇ ਜ਼ਰੂਰ ਦਿਖਾ ਦੇਵੇ।
ਜੀ ਜੀ
ਔਰ ਜੇਕਰ ਆਦਮੀ ਨੇ, ਪੇਸ਼ੈਂਟ ਨੇ ਠੀਕ ਹੋਣਾ ਆ, ਪਹਿਲੇ 5 ਮਿੰਟ ਦੇ ਵਿੱਚ ਵਿੱਚ ਹੀ ਠੀਕ ਹੋ, ਉਹ ਦੱਸੂਗਾ ਕਿ ਮੈਨੂੰ ਫਰਕ ਪੈ ਗਿਆ ਹੈ ਅੱਗੇ ਨਾਲੋਂ।
ਮਰੀਜ਼ ਦੱਸ ਰਹੇ ਸੀ ਸਾਨੂੰ ਹੋਰ ਬਹੁਤ ਥਾਵਾਂ ਤੋਂ ਜਿਹੜਾ ਜਵਾਬ ਮਿਲ ਗਿਆ ਸੀ, ਪਰ ਡਾਕਟਰ ਸਾਹਿਬ ਨੇ ਬਾਂਹ ਫੜੀ ਹੈ।
ਜੀ ਸਰ, ਮੈਂ ਜੇਕਰ ਆਰਾਮ ਆਉਣਾ ਹੋਵੇ ਤੇ ਹੱਥ ਪਾਉਣਾ, ਨਹੀਂ ਤੇ ਮੈਂ ਜਵਾਬ ਦੇ ਦਿੰਦਾ, ਮੇਰੇ ਵੱਸੋਂ ਬਾਹਰ
ਜਿਹੜੇ ਮਰੀਜ਼ ਸਾਡੇ ਨਾਲ ਮੌਜੂਦ ਨੇ, ਇਹਨਾਂ ਨਾਲ ਕੀ ਕੰਡੀਸ਼ਨ ਸੀਗੀ, ਕੀ ਪ੍ਰੋਬਲਮ ਸੀ, ਹੁਣ ਕਿੱਦਾਂ?
ਇਹਨਾਂ ਦਾ ਦੇਖੋ ਜੀ, ਇਹ ਆਏ ਆ ਉੱਥੋਂ ਬੀਕਾਨੇਰ ਸਾਈਡ ਤੋਂ ਔਰ ਇਹਨਾਂ ਨਾਲ ਇਹਨਾਂ ਦੇ ਇੱਥੋਂ ਜਿਹੜੇ ਵਰਟੀਬਰਲ ਬੋਨ ਦੇ ਮਣਕੇ ਆ, ਉਹ ਐਕਸੀਡੈਂਟ ਹੋਇਆ ਸੀ, ਉਹਦੇ ਫ੍ਰੈਕਚਰ ਹੋ ਗਿਆ ਸੀ ਔਰ ਕੀ ਹੈ ਕਿ ਕਾਫੀ ਡਿਸਲੋਕੇਸ਼ਨ ਹੋਈ ਸੀ ਮਣਕਿਆਂ ਦੀ। ਇੱਕ ਮਣਕਾ ਜ਼ਿਆਦਾ ਫਿਸਿਆ ਪਿਆ, ਜਿਹਦੇ ਵਿੱਚ ਜਿਹੜਾ ਧਾਗਾ ਵਗੈਰਾ ਹੈ ਵਰਟੀਬਰਲ ਬੋਨ ਦੇ ਵਿੱਚ, ਉਹਦੀ ਬਿਲਕੁਲ ਹੀ ਥੋੜਾ ਡੈੱਡ ਹੋਇਆ ਪਿਆ, ਤਕਰੀਬਨ 80% ਡੈੱਡ ਹੈ।
ਜੀ, ਜੀ। ਹੁਣ ਇਲਾਜ ਹੋ ਰਿਹਾ ਜੀ?
ਹਾਂਜੀ, ਹੁਣ ਚੱਲ ਰਿਹਾ। ਇਹਨਾਂ ਨੂੰ ਪੈਰਾਂ ਨੂੰ ਪਤਾ ਲੱਗਣ ਲੱਗ ਪਿਆ, ਅੱਗੇ ਨੂੰ ਸਾੜ ਪੈਣ ਲੱਗ ਪਿਆ। ਤੇ ਇਹ ਪੇਸ਼ੈਂਟ ਹੈਗੇ ਆ।
ਫਰਕ ਹੈਗਾ?
ਹਾਂਜੀ, ਹਾਂਜੀ, ਹਾਂਜੀ।
ਠੀਕ ਹੈ ਜੀ।
ਆ ਜਾਓ।
ਸੋ ਇਹ ਹਾਲਾਤ ਸੀਗੇ ਮਰੀਜ਼ ਦੇ, ਜਿਹੜੀ ਪਹਿਲਾਂ ਹਾਲਾਤ ਸੀਗੇ, ਇਹਨਾਂ ਨੂੰ ਪੈਰਾਂ ਤੱਕ ਦਾ ਜਿਹੜਾ ਕੋਈ ਪ੍ਰੋਬਲਮ ਸੀਗੀ ਜਾਂ ਹਿਲਜੁਲ, ਉਹ ਵੀ ਮਹਿਸੂਸ ਨਹੀਂ ਹੁੰਦੀ ਸੀ, ਪਰ ਅੱਜ ਮਹਿਸੂਸ ਹੋ ਰਹੀ ਹੈ।
ਅੱਜ ਮਹਿਸੂਸ ਹੋਣ ਡਈ ਆ।
ਠੀਕ ਹੈ ਜੀ।
ਇਹ ਦੇਖੋ, ਜਿਵੇਂ ਬੀਬੀ ਜੀ ਹੈ, ਤੁਸੀਂ ਆਓ, ਇਹ ਅੱਜ ਆਏ, ਕਾਫੀ ਚਿਰ ਦੀ ਇਹਨਾਂ ਪ੍ਰੋਬਲਮ, ਪਹਿਲੀ ਵਾਰੀ ਆਏ ਆ। ਦੱਸਿਆ ਜੀ ਕਿੰਨਾ ਫਰਕ ਪਿਆ ਤੁਹਾਨੂੰ?
ਕੀ ਨਾਮ ਭੈਣ ਜੀ ਆਪਣਾ?
ਰਾਜਵਿੰਦਰ ਕੌਰ।
ਕਿਹੜੀ ਜਗ੍ਹਾ ਤੋਂ ਆਏ ਹੋ?
ਅੰਮ੍ਰਿਤਸਰ ਤੋਂ।
ਠੀਕ ਹੈ ਜੀ, ਕੀ ਪ੍ਰੋਬਲਮ ਕੀ ਸੀਗੀ ਜੀ?
ਮੇਰੇ ਨਾ ਲੱਕ 'ਚ ਦਰਦ ਜਿਹੜੀ ਹੁੰਦੀ ਸੀ, ਉਹ ਲੱਤ ਤੱਕ ਵੀ ਜਾਂਦੀ ਸੀ।
ਜੀ, ਜੀ।
ਤੇ ਲੱਤਾਂ ਕੰਮ ਨਹੀਂ ਸੀ ਕਰਦੀਆਂ।
ਜੀ, ਜੀ।
ਤੇ ਅੰਮ੍ਰਿਤਸਰੋਂ ਮੈਂ ਬਹੁਤ ਡਾਕਟਰਾਂ ਕੋਲ ਇਲਾਜ ਕਰਵਾਇਆ ਵਾ, ਦਵਾਈਆਂ ਵੀ ਦਿੱਤੀਆਂ, ਪੱਟੀਆਂ ਵੀ ਕਰਵਾਈਆਂ ਵਾ, ਪਰ ਉਹ ਥੋੜੀ ਦੇਰ ਲਈ ਫੇਰ ਹੀ ਉਹ ਹਾਲ ਹੋ ਜਾਂਦਾ ਸੀ।
ਅੱਛਾ ਜੀ।
ਪਰ ਅੱਜ ਮੈਂ ਪਹਿਲੇ ਟਾਈਮ ਆਈ, ਅੱਜ ਮੈਂ ਖਲੋਤੀ ਆ।
ਅੱਛਾ ਜੀ।
ਅਸਲ ਮੈਂ ਘਰ 5 ਮਿੰਟ ਵੀ ਨਹੀਂ ਖਲੋ ਸਕਦੀ, ਮੇਰੀ ਸਾਰੀ ਲੱਤ ਹੀ ਪੱਥਰ ਹੋ ਜਾਂਦੀ ਹੈ। ਤੇ ਅੱਜ ਇਹ ਹੈ ਕਿ ਮੈਨੂੰ ਇੰਨੇ ਚਿਰ 'ਚ ਹੁਣ ਮੈਂ ਖਲੋਤੀ, ਬਹੁਤ ਵਧੀਆ ਆਰਾਮ ਮਿਲਿਆ ਮੈਨੂੰ।
ਅੰਮ੍ਰਿਤਸਰ ਤਾਂ ਸ਼ਹਿਰ ਬਹੁਤ ਵੱਡਾ ਹੈਗਾ, ਅੱਜ ਤੁਸੀਂ ਨਿੱਕੇ ਜਿਹੇ ਕਸਬੇ 'ਚ ਪਹੁੰਚੇ ਹੋ ਜੀ।
ਹਾਂਜੀ।
ਅੰਮ੍ਰਿਤਸਰ ਤਾਂ ਬਹੁਤ ਵੱਡਾ ਸ਼ਹਿਰ ਹੈਗਾ ਇਲਾਜ ਕਰਵਾਉਣ ਲਈ, ਪਰ ਤੁਸੀਂ ਨਿੱਕੇ ਜਿਹੇ ਕਸਬੇ 'ਚ ਇਲਾਜ ਕਰਵਾਉਣ ਲਈ ਪਹੁੰਚੇ, ਤੁਸੀਂ ਕਹਿ ਰਹੇ ਹੋ ਠੀਕ ਵੀ ਹਾਂ ਅਸੀਂ।
ਹਾਂ, ਨਹੀਂ, ਮੈਂ ਕਹਿੰਦੀ ਬਹੁਤ ਠੀਕ ਹਾਂ ਮੈਂ।
ਅੱਛਾ, ਫਰਕ ਅੱਗੇ ਨਾਲੋਂ?
ਹਾਂਜੀ, ਹਾਂਜੀ, ਫਰਕ।
ਧੰਨਵਾਦ ਕਰੋਗੇ ਡਾਕਟਰ ਸਾਹਿਬ ਦਾ ਜੀ?
ਬਹੁਤ ਜ਼ਿਆਦਾ, ਬਹੁਤ ਜੀ।
ਠੀਕ ਹੈ ਜੀ। ਡਾਕਟਰ ਸਾਹਿਬ, ਮਰੀਜ਼ ਤਾਂ ਵਾਹੋ ਵਾਹੀ ਕਰ ਰਹੇ ਨੇ, ਚਲੋ ਠੀਕ ਵੀ ਹੋ ਰਹੇ ਨੇ, ਕੁਛ ਰੱਬ ਦਾ ਰੂਪ ਵੀ ਕਹਿ ਰਹੇ ਨੇ, ਪਰ ਚਲੋ ਠੀਕ ਹੈ, ਦੇਖਣ ਵਾਲੇ ਜਿਹੜੇ ਅੱਜ ਵੀ ਲੋਕ ਇਸ ਬਿਮਾਰੀ ਨਾਲ ਪੀੜਤ ਹੈਗੇ ਨੇ, ਕਿਉਂਕਿ ਬਹੁਤ ਘੱਟ ਇਲਾਜ ਹੈਗਾ ਜੇ ਇਸ ਤਰ੍ਹਾਂ ਤੁਸੀਂ ਇਲਾਜ ਕਰਦੇ ਹੋ ਹਨਾ, ਤੇ ਉਹਨਾਂ ਨੂੰ ਕੀ ਅਪੀਲ ਕਰੋਗੇ, ਤੁਹਾਡੇ ਤੱਕ ਕਿਸ ਤਰ੍ਹਾਂ ਪਹੁੰਚਣਾ, ਕਿਉਂਕਿ ਖੱਜਲ ਖਰਾਬ ਬਹੁਤ ਹੋ ਰਹੇ ਨੇ ਜੀ ਲੋਕ।
ਮੈਂ ਇਹੀ ਕਹਿਣਾ ਚਾਹੁੰਦਾ ਕਿ ਸੱਚੇ ਪਾਤਸ਼ਾਹ ਗੁਰੂ ਮਹਾਰਾਜ ਨੂੰ ਯਾਦ ਕਰਕੇ ਡਾਕਟਰ ਦਿਲੋਂ ਇਲਾਜ ਕਰੇ ਤੇ ਤਕਰੀਬਨ ਮਰੀਜ਼ ਬਚ ਜਾਂਦੇ ਆ।
ਜੀ, ਜੀ।
ਉਹਦੀ ਗੁਰੂ ਮਹਾਰਾਜ ਦੀ, ਸੱਚੇ ਪਾਤਸ਼ਾਹ ਵਾਹਿਗੁਰੂ ਦੀ ਐਡੀ ਕੁ ਦੇਣ ਹੈ ਕਿ ਮੈਂ ਉਹਨੂੰ ਯਾਦ ਕਰਕੇ ਹੀ ਹੱਥ ਪਾਉਣਾ ਪੇਸ਼ੈਂਟ ਨੂੰ।
ਜੀ। ਜੀ।
ਔਰ ਮੈਨੂੰ ਕਿਤੋਂ ਕੰਪਲੇਨ ਨਹੀਂ ਆਈ ਜਿਹੜਾ ਕਿ ਪੇਸ਼ੈਂਟ ਨਾ ਬਚਿਆ ਹੋਵੇ।
ਜੀ, ਜੀ।
ਤਕਰੀਬਨ ਲੋਕ ਬਚ ਜਾਂਦੇ ਆ।
ਜੀ।
ਮੈਂ ਇਹ ਹੀ ਦੱਸਣਾ ਚਾਹੁੰਦਾ ਸਾਰੇ ਪੇਸ਼ੈਂਟ ਜਿੰਨੇ ਵੀ ਆ, ਵੀ ਸਰੀਰ ਦੀ ਵੱਡਾ ਟੁੱਕੀ ਨਾ ਕਰਾਓ। ਇਹ ਮਸਾਂ ਹੀ ਮਿਲਿਆ ਹੈ ਆਪਾਂ ਨੂੰ, ਜਿਵੇਂ ਮੈਨੂੰ ਮਿਲਿਆ ਐਵੇਂ ਤੁਹਾਨੂੰ ਮਿਲਿਆ। ਔਰ ਤੁਸੀਂ ਇੱਕ ਵਾਰੀ ਮੈਨੂੰ ਮੌਕਾ ਜ਼ਰੂਰ ਦਿਓ, ਸੇਵਾ ਦਾ ਮੌਕਾ ਜ਼ਰੂਰ ਦਿਓ, ਕਿਉਂਕਿ ਮੈਂ ਗੁਰਦੁਆਰਾ ਸਾਹਿਬ ਵੀ ਮੇਰੇ ਤੋਂ ਰੋਜ਼ਾਨਾ ਨਹੀਂ ਜਾਇਆ ਜਾਂਦਾ, ਪੇਸ਼ੈਂਟ ਆ ਜਾਂਦੇ ਆ, ਮੈਂ ਉਸ ਨੂੰ ਯਾਦ ਕਰਦਾ, ਪਾਠ ਕਰਦਾ ਸਵੇਰੇ ਉੱਠ ਕੇ।
ਸੇਵਾ ਦਾ ਮੌਕਾ ਦਿਓ,
ਔਰ ਕੀ ਬਹੁਤ ਘੱਟ ਜਾਣਾ, ਮੇਰਾ ਗੁਰਦੁਆਰਾ ਸਾਹਿਬ ਅਸਲੀ ਇਹ ਹੀ ਆ।
ਜੀ ਜੀ।
ਇੱਧਰ ਦੇਖੋ, ਲੋਕਾਂ ਨੇ ਬਿਲਟਾਂ ਦੇ ਢੇਰ ਲੱਗੇ ਪਏ ਲਾ ਲਾ ਕੇ, ਮੈਂ ਤੁਹਾਨੂੰ ਦਿਖਾਉਣਾ ਚਾਹੁੰਦਾ।
ਜੀ ਜੀ ਜੀ।
ਦੇਖੋ।
ਠੀਕ ਹੈ ਜੀ। ਸੋ ਡਾਕਟਰ ਸਾਹਿਬ ਕਹਿ ਰਹੇ ਨੇ ਕਿ ਲੋਕ ਜਦੋਂ ਠੀਕ ਹੋ ਜਾਂਦੇ ਨੇ, ਜੋ ਲੱਕ ਨੂੰ ਹੱਡੀ ਤੱਕ ਨੂੰ ਜਿਹੜੀਆਂ ਬਿਲਟਾਂ ਪਾਈਆਂ ਹੁੰਦੀਆਂ ਸੀ, ਉਹ ਲਾਹ ਲਾ ਕੇ ਦੇਖੋ ਟਾਇਰ
ਨੇੜੇ ਹੋ ਕੇ ਦਿਖਾਓ
ਜੀ, ਜ਼ਰੂਰ ਅੱਗੇ ਦਿਖਾਓ। ਠੀਕ ਹੈ ਡਾਕਟਰ ਸਾਹਿਬ, ਇਹ ਫਿਰ ਇੱਥੇ ਹੀ ਸੁੱਟ ਜਾਂਦੇ ਆ?
ਇਹ ਇੱਥੇ ਸੁੱਟ ਜਾਂਦੇ ਆ ਜੋ ਵੀ ਬਿਲਟਾਂ, ਮੈਂ ਨਹੀਂ ਲੱਗਣ ਦਿੰਦਾ। ਨਾ ਪਰਹੇਜ਼, ਪਰਹੇਜ਼ ਸੁਣ ਲਓ, ਨਾ ਕੋਈ ਪਰਹੇਜ਼, ਨਾ ਬਿਲਟ, ਨਾ ਪੇਟੀ, ਨਾ ਪੱਟਾ, ਕੁਛ ਨਹੀਂ ਮੈਂ ਕਰਨ ਦੇਣਾ।
ਜੀ।
ਜੇਕਰ ਦੁਬਾਰਾ ਹਿੱਲ ਜਾਵੇ ਡਿਸਕ ਜਾਂ ਮਣਕੇ, ਮੇਰੇ ਭਾਵੇਂ ਕੋਠੇ ਚੜ੍ਹ ਕੇ ਛਾਲ ਵੀ ਮਾਰ ਦਿਓ, ਦੁਬਾਰਾ ਮੈਨੂੰ ਮਣਕੇ ਹਿੱਲ ਕੇ ਦਿਖਾਉਣ।
ਠੀਕ ਹੈ।
ਕਦੇ ਮਤਲਬ ਨਹੀਂ ਹਿੱਲਣ ਦਾ ਬਣਦਾ।
ਜੀ।
ਔਰ ਕਿਉਂਕਿ ਮੈਨੂੰ ਆਪਣੇ ਆਪ ਦੇ ਉੱਤੇ ਭਰੋਸਾ ਹੈ ਜਿਹੜਾ ਕਿ ਮੈਨੂੰ ਬੂੰਦਾਂ ਵਾਲੀ ਦਵਾਈ ਤੇ ਐਡਾ ਕੁ ਮਾਣ ਹੈ, ਜਿੰਨੇ ਕਿ ਬੰਦੇ ਨੂੰ 100 ਸਾਲ ਦਾ ਵੀ ਬੰਦਾ ਜੇ ਬੁਢੇਪਾ ਆਉਣ ਹੀ ਨਹੀਂ ਦੇਣਾ।
ਜੀ।
ਆਪਾਂ ਇਲਾਜ ਤਾਂ ਕਰਨਾ ਹੈ ਵੈਟੇਬਲ ਬੋਨ ਦਾ, ਗੋਡਿਆਂ ਦਾ ਵਿੱਚੋਂ ਗੈਪ ਭਰਨ ਵਾਸਤੇ, ਔਰ ਲੇਕਿਨ ਬੰਦੇ ਦੇ ਉੱਤੇ ਬੁਢੇਪਾ ਨਾ ਕਦੇ ਆਊਗਾ।
ਬਿਲਕੁਲ।
ਔਰ ਮੈਂ ਦਿਖਾਣਾ ਚਾਹੁੰਦਾ ਤੁਹਾਨੂੰ ਇਲੈਕਟ੍ਰੋਨਿਕ ਮਸ਼ੀਨਾਂ।
ਜੀ ਜੀ। ਸੋ ਡਾਕਟਰ ਸਾਹਿਬ ਦੇ ਵੱਲੋਂ ਜੋ ਵੀ ਇਹਨਾਂ ਦੀ ਡਿਵਾਈਸ ਮਸ਼ੀਨਾਂ, ਇਲੈਕਟ੍ਰਿਕ ਮਸ਼ੀਨਾਂ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ। ਅੱਛਾ ਡਾਕਟਰ ਸਾਹਿਬ, ਇਹਨਾਂ ਮਸ਼ੀਨਾਂ ਰਾਹੀਂ ਇਲਾਜ ਕੀਤਾ ਜਾਂਦਾ?
ਇਹਨਾਂ ਮਸ਼ੀਨਾਂ ਰਾਹੀਂ ਇਲਾਜ ਕੀਤਾ ਜਾਂਦਾ ਹੈ ਔਰ ਕੋਈ ਇੱਥੇ ਚੀਰ ਫਾੜ ਨਹੀਂ ਹੈ, ਬੈਲਟ ਨਹੀਂ, ਪੇਟੀ ਨਹੀਂ, ਪੱਟਾ ਨਹੀਂ, ਟੀਕਾ ਨਹੀਂ, ਕੁਛ ਨਹੀਂ। ਉਧਰ ਦੇਖੋ, ਆ ਵੀ ਪਈ ਹੈ ਇੱਕ ਵੱਡੀ ਮਸ਼ੀਨ, ਬਾਕੀ ਬਾਹਰ ਕੈਂਪਾਂ ਦੇ ਉੱਤੇ ਲਿਜਾਈਆਂ ਜਾਂਦੀਆਂ ਮਸ਼ੀਨਾਂ, ਇਹਨਾਂ ਨਾਲ ਹੀ ਇਲਾਜ ਕੀਤਾ ਜਾਂਦਾ ਹੈ।
ਠੀਕ ਹੈ।
ਹਾਂਜੀ।
ਠੀਕ ਹੈ। ਸੋ ਡਾਕਟਰ ਸਾਹਿਬ ਨੇ ਸਾਰੀ ਜਾਣਕਾਰੀ ਸਾਂਝੀ ਕੀਤੀ। ਸਾਡਾ ਫਰਜ਼ ਬਣਦਾ ਕਿ ਅਸੀਂ ਇਸ ਜਾਣਕਾਰੀ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਈਏ ਤਾਂ ਕਿ ਕਿਸੇ ਲੋੜਵੰਦ ਮੁਸੀਬਤ ਵਿੱਚ ਇਸ ਬਿਮਾਰੀ ਨਾਲ ਜੂਝ ਰਹੇ ਜਿਹੜੇ ਵਿਅਕਤੀ ਹੈਗੇ ਨੇ, ਉਹਨਾਂ ਤੱਕ ਇਹ ਵੀਡੀਓ ਪਹੁੰਚ ਸਕੇ। ਸੋ ਤਸਵੀਰਾਂ ਸੀਗੀਆਂ, ਵੱਧ ਤੋਂ ਵੱਧ ਸ਼ੇਅਰ ਕਰਨਾ ਸਾਡਾ ਫਰਜ਼ ਬਣਦਾ। ਸੋ ਭਾਈ ਸਾਹਿਬ ਸਾਡੇ ਨਾਲ ਇੱਕ ਹੋਰ ਵੀਰ ਮੌਜੂਦ ਹੈਗੇ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਅੱਜ ਫਿਰ ਤੋਂ ਇਸ ਕਲੀਨਿਕ ਤੇ ਪਹੁੰਚੇ ਨੇ। ਭਾਈ ਸਾਹਿਬ, ਕੀ ਨਾਮ ਕੀ ਆਪਣਾ ਜੀ?
ਸਤਿ ਸ਼੍ਰੀ ਅਕਾਲ ਵੀਰ ਜੀ, ਮੇਰਾ ਨਾਮ ਹਰਵਿੰਦਰ ਸਿੰਘ ਵੀਰ ਜੀ, ਅੰਮ੍ਰਿਤਸਰ ਤੋਂ ਜੀ।
ਜੀ।
ਹਾਂਜੀ।
ਕੀ ਪ੍ਰੋਬਲਮ ਕੀ ਸੀਗੀ ਜੀ?
ਵੀਰ ਜੀ, ਮੇਰਾ ਐਕਚੁਅਲੀ ਐਕਸੀਡੈਂਟ ਹੋ ਗਿਆ ਸੀਗਾ। ਮੈਂ ਟਰੈਕਟਰ ਤੇ ਸੇਵਾ ਲੈ ਕੇ ਹੜ੍ਹ ਪੀੜਤਾਂ ਲਈ ਜਾ ਰਿਹਾ ਸੀਗਾ ਤੇ ਰਾਤ ਨੂੰ 8, 8:45 ਵਜੇ ਮੇਰਾ ਐਕਸੀਡੈਂਟ ਹੋ ਗਿਆ, ਟਰਾਲੀ 'ਚ ਗੱਡੀ ਵੱਜੀ ਸੀਗੀ।
ਕਿਹੜੀ ਜਗ੍ਹਾ?
ਮੈਂ ਵੀਰ ਜੀ ਅੰਮ੍ਰਿਤਸਰ ਹੀ।
ਠੀਕ, ਕਿਹੜੀ ਜਗ੍ਹਾ ਸੇਵਾ ਲੈ ਕੇ ਜਾ?
10 ਕਿਲੋਮੀਟਰ ਪਿੱਛੇ ਸੀਗੇ ਅਸੀਂ, ਆਪਣਾ ਘੋਨੇਵਾਲ ਨਹੀਂ ਪਿੰਡ ਰਮਦਾਸ ਲਾਗੇ, ਉੱਥੇ ਗਏ ਸੀਗੇ।
ਠੀਕ ਹੈ।
ਤੇ ਦੂਸਰਾ ਜਿਹੜਾ ਨਾਲ ਵਿਅਕਤੀ ਸੀਗਾ ਜਿਹੜਾ ਟਰੈਕਟਰ ਚਲਾ ਰਿਹਾ ਸੀਗਾ, ਉਹਦੀ ਵੀਰ ਦੀ ਡੈਥ ਹੋ ਗਈ ਸੀਗੀ।
ਅੱਛਾ ਜੀ।
ਤੇ ਮੇਰਾ ਇੱਥੋਂ 4-5 ਥਾਵਾਂ ਤੋਂ ਹੱਡੀ ਪੈਰ ਦੀ ਟੁੱਟ ਗਈ ਸੀਗੀ।
ਅੱਛਾ ਜੀ।
ਤੇ ਗਿੱਟੇ ਲਾਗੋਂ ਤੇ ਮਣਕੇ ਮੇਰੇ ਸਾਰੇ ਹਿੱਲ ਗਏ ਸੀ, ਪਸਲੀ ਵੀ ਦੋਵੇਂ ਪਾਸੇ ਟੁੱਟ ਗਈ ਸੀਗੀ ਤੇ ਮਣਕਾ ਵੀ ਤੇ ਮੋਢਾ ਵੀ ਟੁੱਟਾ ਸੀਗਾ।
ਜੀ। ਜੀ, ਇਲਾਜ ਕਰਾ ਰਹੇ ਹੋ, ਹੁਣ ਫਰਕ ਹੈ ਕੁਝ ਜੀ?
ਵੀਰ ਜੀ, ਬਹੁਤ ਜ਼ਿਆਦਾ, ਪਹਿਲੇ ਦਿਨ ਤੋਂ ਹੀ।
ਅੱਛਾ ਜੀ।
ਹਾਂਜੀ।
ਸਿੱਧਾ ਪਹਿਲਾਂ ਇੱਥੇ ਪਹੁੰਚੇ ਕਿ ਪਹਿਲਾਂ ਹੋਰ ਪਾਸੇ ਵੀ ਗਏ?
ਪਹਿਲਾਂ ਵੀਰ ਜੀ ਹਸਪੀਟਲ ਗਏ ਸੀਗੇ, ਉਹਨਾਂ ਨੇ ਕਿਹਾ ਕਿ ਪਹਿਲਾਂ ਤੇ ਕੁਝ ਦੱਸਿਆ ਨਹੀਂ, ਫਿਰ ਕਹਿੰਦੇ ਐਕਸਰੇ ਕੀਤਾ ਤੇ ਕਹਿੰਦੇ ਕੱਲ੍ਹ ਆ ਜਿਓ ਤੇ ਕੱਲ੍ਹ ਵੇਖਾਂਗੇ, ਆਪਰੇਸ਼ਨ ਕਰਨਾ ਪੈਣਾ ਵਾ। ਤੇ ਉਸ ਤੋਂ ਬਾਅਦ ਫਿਰ ਪਾਪਾ ਮੈਨੂੰ ਫਿਰ ਸਿੱਧਾ ਇੱਥੇ ਹੀ ਅਸੀਂ ਆ ਗਏ ਸੀਗੇ ਤੇ ਉਸ ਤੋਂ ਬਾਅਦ ਫਿਰ ਟ੍ਰੀਟਮੈਂਟ ਕੀਤਾ ਤੇ ਪਹਿਲੇ ਦਿਨ ਹੀ ਮੇਰਾ ਮੋਢਾ ਜਿਹੜਾ ਸੀਗਾ ਚੱਲਣ ਲੱਗ ਪਿਆ ਸੀਗਾ।
ਠੀਕ ਹੈ ਜੀ।
ਹਾਂਜੀ।
ਆਪਰੇਸ਼ਨ ਤੋਂ ਬਚੇ ਹੋ, ਅੱਜ ਜਿਹੜਾ ਇਲਾਜ ਆਪਰੇਸ਼ਨ ਰਹਿਤ ਹੋਇਆ, ਕਿਉਂਕਿ ਆਪਰੇਸ਼ਨ ਦੇ ਨਾਲ ਡਾਕਟਰ ਸਾਹਿਬ ਵੀ ਦੱਸ ਰਹੇ ਸੀ ਕਿ ਸਰੀਰ ਜਿਹੜਾ ਖਰਾਬ ਹੋ ਜਾਂਦਾ, ਅਸੀਂ ਬਹੁਤ ਸਾਰੀਆਂ ਹੋਰ ਬਿਮਾਰੀਆਂ ਨੂੰ ਵੀ ਸੱਦਾ ਦੇ ਲੈਂਦੇ ਹਾਂ, ਪਰ ਅੱਜ ਇਲਾਜ ਬੜਾ ਵਧੀਆ ਹੋਇਆ, ਸਰੀਰ ਜਿਹੜਾ 84 ਲੱਖ ਜੂਨਾਂ ਤੋਂ ਬਾਅਦ ਮਿਲਦਾ ਹੈ ਨਾ ਜੀ?
ਹਾਂਜੀ ਹਾਂਜੀ।
ਤੇ ਕੀ ਕਹੋਗੇ?
ਵੀਰ ਜੀ, ਮੈਂ ਤਾਂ ਇਹੋ ਹੀ ਕਹਿੰਦਾ ਵਾਂ ਕਿ ਆਪਰੇਸ਼ਨ ਨਾਲੋਂ ਤੇ ਮੈਂ ਤਾਂ ਤੁਹਾਨੂੰ ਇਹੋ ਸੁਜੈਸਟ ਕਰੂੰਗਾ ਕਿ ਤੁਸੀਂ ਫੌਜੀ ਸਾਹਿਬ ਕੋਲ ਆਓ, ਇਹਨਾਂ ਕੋਲ ਆਓ ਤੇ ਆਪਣਾ ਟ੍ਰੀਟਮੈਂਟ ਕਰਾਓ, ਕਿਉਂਕਿ ਜਿਹੜਾ ਇੱਕ ਵਾਰੀ ਆਪਰੇਸ਼ਨ ਹੋ ਗਿਆ ਤੇ ਉਹ ਬੰਦੇ ਦੀ ਗਰੰਟੀ ਨਹੀਂ ਰਹਿੰਦੀ, ਹੈ ਨਾ ਜੀ? ਪੈਸਾ ਲੱਗ ਕੇ ਵੀ ਨਹੀਂ ਬੰਦਾ ਠੀਕ ਹੁੰਦਾ ਤੇ ਬੰਦੇ ਦੀ ਗਰੰਟੀ ਵੀ ਦਿੰਦੇ ਆ ਕਿ ਤੁਸੀਂ ਠੀਕ ਹੋਵੋਗੇ। ਤੇ ਤੁਸੀਂ ਇੱਕ ਵਾਰੀ ਆਓ ਤੇ ਇਲਾਜ ਕਰਵਾ ਕੇ ਦੇਖੋ ਤੇ ਤੁਸੀਂ ਆਪ ਹੀ ਤੁਹਾਨੂੰ।
ਪਹਿਲਾਂ ਤੁਰ ਫਿਰ ਲੈਂਦੇ ਸੀ?
ਨਹੀਂ ਵੀਰ ਜੀ, ਪਹਿਲਾਂ ਤੇ ਪਾਪਾ ਦੇ ਇੱਕ ਜਣਾ ਹੋਰ ਮੈਨੂੰ ਚੱਕ ਕੇ ਲੈ ਕੇ ਆਉਂਦੇ ਸੀਗੇ ਤੇ ਮੇਰੇ ਤੋਂ ਤੁਰਿਆ ਨਹੀਂ ਜਾਂਦਾ ਸੀਗਾ। ਤੇ ਹਾਂਜੀ ਹਾਂਜੀ ਵੀਰ ਜੀ, ਵਧੀਆ, ਬਹੁਤ ਵਧੀਆ।
ਹੁਣ ਤੁਰ ਲੈਂਦੇ ਹੋ? ਅੱਛਾ ਜੀ।
ਦੇਖੋ, ਹਾਂਜੀ।
ਠੀਕ, ਲੱਤਾਂ ਦੇ ਵਿੱਚ ਪ੍ਰੋਬਲਮ ਸੀਗੀ, ਮੋਢਿਆਂ ਤੱਕ ਸੀਗੀ?
ਹਾਂਜੀ ਵੀਰ ਜੀ, ਮਣਕੇ ਮੇਰੇ ਸਾਰੇ ਹਿੱਲੇ ਸੀਗੇ।
ਅੱਛਾ ਜੀ।
ਹਾਂਜੀ।
ਠੀਕ ਹੈ, ਹੁਣ ਬਿਲਕੁਲ ਸੈੱਟ ਹੈ?
ਵੀਰ ਜੀ, ਬਹੁਤ ਜ਼ਿਆਦਾ, ਬਸ ਹੁਣ ਗਿੱਟੇ ਲੱਗ ਗਏ ਆ, ਉਹ ਵੀ ਅੱਜ ਥਰਡ ਸੀਟਿੰਗ ਆ ਮੇਰੀ, ਮੈਂ ਆਇਆ ਤਾਂ ਕਰਕੇ ਜੀ।
ਠੀਕ ਹੈ ਜੀ।
ਹਾਂਜੀ।
ਇਹ ਕਿੰਨਾ ਸਮਾਂ ਹੋ ਗਿਆ ਸੱਟ ਨੂੰ ਜੀ?
ਵੀਰ ਜੀ, ਆਹ ਹਫਤਾ ਹੀ ਹੋਇਆ ਹਲੇ, 6 ਤਰੀਕ ਨੂੰ ਸ਼ਨੀਵਾਰ ਨੂੰ ਹੋਈ ਸੀਗੀ ਐਕਸੀਡੈਂਟ ਤੇ 10 ਤਰੀਕ ਨੂੰ ਐਤਵਾਰ ਨੂੰ ਮੈਂ ਆਪਣਾ 7 ਤਰੀਕ ਨੂੰ ਐਤਵਾਰ ਨੂੰ ਮੈਂ ਇੱਥੇ ਆ ਗਿਆ ਸੀਗਾ।
ਠੀਕ ਹੈ।
ਹਾਂਜੀ।
ਸੋ ਦੇਖ ਸਕਦੇ ਹੋ ਕਿ ਵੀਰ ਜਿਹੜਾ ਕਾਫੀ ਮਰੀਜ਼ ਜਿਹੜੇ ਹੈਗੇ ਨੇ, ਜਿਹੜਾ ਤੁਰ ਫਿਰ ਨਹੀਂ ਸਕਦੇ ਸੀ, ਉੱਠ ਬੈਠ ਨਹੀਂ ਸਕਦੇ ਸੀ, ਅੱਜ ਜਿਹੜੇ ਵੀਰ ਵੀ ਜਿਹੜੇ ਤੁਰ ਫਿਰ ਸਕਦੇ ਨੇ, ਜਿਨ੍ਹਾਂ ਨੂੰ ਇਲਾਜ ਲਈ ਆਪਰੇਸ਼ਨ ਕਿਹਾ ਗਿਆ ਸੀ, ਪਰ ਆਪਰੇਸ਼ਨ ਰਹਿਤ ਜਿਹੜਾ ਇਲਾਜ ਹੋਇਆ। ਇਸ ਜਗ੍ਹਾ ਤੇ ਜ਼ਰੂਰ ਪਹੁੰਚ ਕਰੋ ਜਿਨ੍ਹਾਂ ਵੀਰਾਂ ਨੂੰ ਆਪਰੇਸ਼ਨ ਦਾ ਕਿਹਾ ਗਿਆ ਹੈ। ਸੋ ਵੱਧ ਤੋਂ ਵੱਧ ਜਾਣਕਾਰੀ ਨੂੰ ਸਾਂਝਾ ਜ਼ਰੂਰ ਕਰੋ ਉਹਨਾਂ ਤੱਕ, ਤਾਂ ਕਿ ਉਹ ਆਪਣਾ ਇਲਾਜ ਕਰਵਾ ਸਕਣ ਜਿਹੜਾ ਸਹੀ ਤਰੀਕੇ ਦੇ ਨਾਲ, ਕਿਉਂਕਿ ਵਾਰ-ਵਾਰ ਇਹੀ ਗੱਲ ਕਹਿੰਦੇ ਹਾਂ ਕਿ 84 ਲੱਖ ਜੂਨਾਂ ਤੋਂ ਬਾਅਦ ਇਹ ਸਰੀਰ ਮਿਲਦਾ ਹੈ ਤੇ ਅਸੀਂ ਇਸ ਸਰੀਰ ਨੂੰ ਕਿਸ ਤਰ੍ਹਾਂ ਖਤਮ ਕਰ ਰਹੇ ਹਾਂ ਆਪੋ ਆਪ। ਕਈ ਵਾਰੀ ਕੁਦਰਤੀ ਮਾਰ ਹੁੰਦੀ ਹੈ, ਐਕਸੀਡੈਂਟ ਹੁੰਦਾ ਹੈ, ਪਰ ਉਸ ਤੋਂ ਬਾਅਦ ਜਦੋਂ ਇਲਾਜ ਦੌਰਾਨ ਅਸੀਂ ਉਸ ਸਰੀਰ ਨੂੰ ਖਤਮ ਕਰ ਬੈਠਦੇ ਹਾਂ ਤਾਂ ਕਿੰਨਾ ਜਿਹੜਾ ਵੱਡਾ ਨੁਕਸਾਨ ਹੁੰਦਾ, ਕਿੰਨੀਆਂ ਬਿਮਾਰੀਆਂ ਨੂੰ ਜਿਹੜਾ ਅਸੀਂ ਖੁਦ ਸੱਦਾ ਦਿੰਦੇ ਹਾਂ। ਸੋ ਇਹਨਾਂ ਇਲਾਜਾਂ ਦੁਆਰਾ ਜਿਹੜਾ ਸਾਡੇ ਸਰੀਰ ਨੂੰ ਵੀ ਜਿਹੜਾ ਸੁਰੱਖਿਅਤ ਰੱਖਿਆ ਜਾ ਸਕਦਾ, ਸਿਹਤਮੰਦ ਹੋ ਸਕਦੇ ਹਾਂ। ਵੱਧ ਤੋਂ ਵੱਧ ਪਹੁੰਚ ਕਰਿਓ। ਸੋ ਇਸ ਵੀਡੀਓ ਨੂੰ ਸ਼ੇਅਰ ਕਰਨਾ ਸਾਡਾ ਫਰਜ਼ ਹੈ, ਆਪਣੇ ਲਾਈਕ ਕਮੈਂਟ ਜ਼ਰੂਰ ਦੇਣਾ। ਧੰਨਵਾਦ।